Tiwana Radio ਦੇ ਸਤਿਕਾਰਯੋਗ ਸਰੋਤਿਓ, ਅੱਖਾਂ ਦੀ ਇੱਕ ਨਵੀਂ ਬਿਮਾਰੀ ਇਸ ਬਰਸਾਤ ਦੇ ਮੌਸਮ ਦੇ ਦੌਰਾਨ ਪੰਜਾਬ ਦੇ ਵਿੱਚ ਵੀ ਕਾਫੀ ਚਰਚਾ ਦੇ ਵਿੱਚ ਹੈ। PGI ਦੇ ਵਿੱਚ ਰੋਜ਼ਾਨਾ ਇਹਨਾਂ ਮਰੀਜ਼ਾਂ ਦੀ ਤਾਦਾਦ 15 ਤੋਂ 20% ਵਧੀ ਹੈ। ਇਹ ਅੱਖਾਂ ਦੀ ਲਾਗ ਦੀ ਬਿਮਾਰੀ ਹੈ। ਇਹ ਦੇਖਦਿਆਂ ਹੀ ਦੇਖਦਿਆਂ ਹੱਥ ਮਿਲਾਉਣ ਦੇ ਨਾਲ ਇਹ ਰੋਗ ਲਗਾਤਾਰ ਫੈਲ ਰਿਹਾ ਹੈ ਤੇ ਇਸ ਨੂੰ ਜਿਹੜਾ ਇਸ ਬਿਮਾਰੀ ਦਾ ਵਿਗਿਆਨਿਕ ਨਾਂ ਹੈ, ਉਹ ਕੰਜੈਕਟਿਵਾਈਟਸ ਕਿਹਾ ਜਾਂਦਾ ਇਸ ਨੂੰ। ਤੇ ਸਵਿਮਿੰਗ ਪੂਲ ਦੇ ਵਿੱਚ ਜਾਣਾ ਜਾਂ ਕਿਸੇ ਵੀ ਕੈਮਿਸਟ ਤੋਂ ਇਸ ਬਾਰੇ ਆਈ ਡ੍ਰੌਪ ਨਾ ਲਓ। ਇਸ ਸੰਬੰਧੀ ਇਹ ਹੱਥ ਮਿਲਾਉਣ ਦੇ ਨਾਲ ਵੀ ਇਹ ਰੋਗ ਫੈਲਦਾ ਹੈ। ਸੋ ਬਾਰਿਸ਼ ਦੇ ਵਿੱਚ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਭਾਵੇਂ ਬਾਰਿਸ਼ ਭਾਵੇਂ ਜ਼ਿਆਦਾ ਅਜੇ ਨਹੀਂ ਹੋਈ, ਲੇਕਿਨ ਇਹ ਕੰਜੈਕਟਿਵਾਈਟਸ ਦੇ ਕੇਸ ਵਧੇ ਨੇ ਤੇ ਆਮ ਤੌਰ ਤੇ ਇਹ ਬਾਰਿਸ਼ ਜਾਂ ਜ਼ਿਆਦਾ ਹੁਮਸ ਦੇ ਮੌਸਮ ਦੇ ਵਿੱਚ ਇਹ ਹੁੰਦੀ ਹੈ। ਇਸ ਦੇ ਵਿੱਚ ਇਸ ਨੂੰ ਪਿੰਕ ਆਈ ਜਾਂ ਆਈ ਬਲੂ ਵੀ ਕਿਹਾ ਜਾਂਦਾ ਹੈ। ਇਹ ਅੱਖਾਂ ਦੇ ਨਾਲ ਜੁੜਿਆ ਹੋਇਆ ਇੱਕ ਰੋਗਾਣੂ ਬਿਮਾਰੀ ਹੈ ਜੋ ਇੱਕ ਤੋਂ ਦੂਸਰੇ ਇਨਸਾਨ ਤੱਕ ਫੈਲਦੀ ਹੈ, ਲੇਕਿਨ ਅੱਖਾਂ ਦੇ ਵਿੱਚ ਦੇਖਣ ਦੇ ਨਾਲ ਨਹੀਂ, ਯਾਨੀ ਅੱਖ ਮਿਲਾਉਣ ਦੇ ਨਾਲ ਨਹੀਂ, ਬਲਕਿ ਇਹ ਸਰੀਰਕ ਤੌਰ ਤੇ ਟੱਚ ਕਰਨ ਦੇ ਨਾਲ ਅੱਗੇ, ਖਾਸ ਕਰਕੇ ਹੱਥ ਮਿਲਾਉਣ ਦੇ ਨਾਲ ਅੱਗੇ ਵੱਧਦੀ ਹੈ। ਜਾਂ ਜੇ ਕਈ ਵਾਰੀ ਅਸੀਂ ਕਿਸੇ ਪੌੜੀਆਂ ਤੇ ਜਾਂਦੇ ਹਾਂ, ਬੱਸ ਦੀ ਖਿੜਕੀ ਤੇ ਜਾਂਦੇ ਹਾਂ, ਉਸ ਨੂੰ ਜਦੋਂ ਹੱਥ ਪਾਉਂਦੇ ਹਾਂ ਤਾਂ ਉੱਥੇ ਹੋ ਸਕਦਾ ਪਹਿਲੇ ਮਰੀਜ਼ ਦਾ ਹੱਥ ਲੱਗਿਆ ਹੋਵੇ ਜਿਸ ਨੇ ਅੱਖਾਂ ਤੇ ਹੱਥ ਮਾਰਿਆ ਹੋਵੇ। ਉੱਥੋਂ ਜਦੋਂ ਅਸੀਂ ਕਿਸੇ ਡੋਰ ਹੈਂਡਲ ਨੂੰ, ਕਿਸੇ ਬੱਸ ਦੇ ਹੈਂਡਲ ਨੂੰ ਜਾਂ ਕਿਸੇ ਗੱਡੀ ਦੇ ਸਟੀਅਰਿੰਗ ਨੂੰ ਫੜਦੇ ਹਾਂ ਜਿਸ ਨੂੰ ਪਹਿਲਾਂ ਕੋਈ ਹੋਰ ਚਲਾ ਚੁੱਕਾ ਹੁੰਦਾ ਹੈ, ਖਾਸ ਕਰਕੇ ਰੈਸਟੋਰੈਂਟ ਦਾ, ਕਿਸੇ ਸ਼ੋਪ ਦਾ ਗੇਟ ਖੋਲ੍ਹਦੇ ਹਾਂ, ਆਫਿਸ ਦਾ ਗੇਟ ਖੋਲ੍ਹਦੇ ਹਾਂ, ਤਾਂ ਉਸ ਗੇਟ 'ਤੇ ਲੱਗੇ ਹੈਂਡਲ ਤੋਂ ਇਹ ਬਿਮਾਰੀ ਦਾ ਰੋਗਾਣੂ ਤੁਹਾਨੂੰ ਲੱਗਦਾ। ਸੋ ਡਾਕਟਰਾਂ ਦਾ ਕਹਿਣਾ ਕਿ ਕੰਜੈਕਟੋਵਾਈਟਸ ਜਿਹੜਾ ਹੈਗਾ 4-5 ਦਿਨਾਂ ਦੇ ਵਿੱਚ ਅਗਰ ਠੀਕ ਨਾ ਹੋਵੇ ਤਾਂ ਇਸ ਨੂੰ ਹਲਕੇ ਦੇ ਵਿੱਚ ਨਾ ਲਓ, ਕਿਉਂਕਿ ਇਹ ਕੋਰਨੀਆਂ ਦੇ ਵਿੱਚ ਅਲਸਰ ਤੇ ਅੱਖਾਂ ਦੀ ਰੋਸ਼ਨੀ ਜਾਣ ਦਾ ਵੀ ਖਤਰਾ ਪੈਦਾ ਕਰਦਾ, ਜਾਣੀ ਇਹ ਬਹੁਤ ਗੰਭੀਰ ਹੋ ਸਕਦਾ ਹੈ। ਤੁਹਾਡੇ ਅੱਖਾਂ ਦਾ ਕੋਰਨੀਆਂ ਦੇ ਵਿੱਚ ਅਲਸਰ ਜਾਂ ਅੱਖਾਂ ਦੀ ਰੋਸ਼ਨੀ ਜਾਣ ਦਾ ਖਤਰਾ ਵੀ ਇਸ ਦੇ ਵਿੱਚ ਬਣ ਜਾਂਦਾ ਹੈ। ਤੇ ਇਸ ਸਿਲਸਿਲੇ ਦੇ ਵਿੱਚ ਇਹ ਲਾਗ ਦੀ ਬਿਮਾਰੀ ਹੈ, 4-5 ਦਿਨ 'ਚ ਇਹ ਨਹੀਂ ਠੀਕ ਹੁੰਦੀ ਤਾਂ ਤੁਸੀਂ ਇਸ ਤੋਂ ਸਤਰਕ ਰਹੋ। ਸੋ PGI ਦੇ ਵਿੱਚ ਇਹਨਾਂ ਦਿਨਾਂ ਦੇ ਦੌਰਾਨ ਰੋਜ਼ਾਨਾ 15 ਤੋਂ 20% ਮਰੀਜ਼ ਇਸ ਦੇ ਆ ਰਹੇ ਨੇ ਤੇ ਜਿਸ ਸਿਲਸਿਲੇ ਵਿੱਚ ਇਹ ਜੋ ਘਟਨਾ ਘਟ ਰਹੀ ਹੈ, ਉਸ ਘਟਨਾ ਦੇ ਵਿੱਚ ਜਿਹੜੀ ਸਥਿਤੀ ਹੈ ਕਿ ਇਹ ਤੇਜ਼ੀ ਨਾਲ ਫੈਲਦਾ, ਇਸ ਬਾਰੇ ਇਹਤਿਆਤ ਦੀ ਬਹੁਤ ਜ਼ਰੂਰਤ ਹੈ। ਇਹ ਬਿਮਾਰੀ ਬਹੁਤ ਜਿਹੜੀ ਰੋਗਾਣੂ ਇਸ ਦਾ ਤੇਜ਼ੀ ਨਾਲ ਫੈਲਦਾ ਹੈ। ਸੋ ਮੈਡੀਕਲ ਭਾਸ਼ਾ ਦੇ ਵਿੱਚ ਆਪਾਂ ਡਾਕਟਰ ਪੱਟੀ ਸਾਹਿਬ ਤੋਂ ਵੀ ਇਸ ਦੀ ਸਹਾਇਤਾ ਲਵਾਂਗੇ। ਇਹ ਜਿਹੜਾ ਕੰਜੈਕਟਿਵਾਈਟਸ ਹੈ, ਇਹ PGI ਦੇ ਵਿੱਚ 15-20% ਮਰੀਜ਼ ਇਸ 'ਤੇ ਲਗਾਤਾਰ ਵੱਧ ਰਹੇ ਨੇ। ਸੋ ਇਸ ਦੇ ਵਿੱਚ ਇਹਤਿਆਤ ਡਾਕਟਰਾਂ ਨੇ ਦੱਸੀ ਹੈ PGI ਦੇ ਮਾਹਰਾਂ ਨੇ ਕਿ ਬਹੁਤ ਜ਼ਰੂਰੀ ਹੈ। ਸੋ PGI ਦੇ ਐਡਵਾਂਸ ਆਈ ਸੈਂਟਰ ਦੇ ਡਾਕਟਰ ਪਰੁਲ ਚਾਵਲਾ ਗੁਪਤਾ ਨੇ ਜੋ ਜਾਣਕਾਰੀ ਦਿੱਤੀ ਹੈ ਕਿ ਇਹ ਬਿਮਾਰੀ ਬਹੁਤ ਤੇਜ਼ੀ ਨਾਲ ਫੈਲਣ ਵਾਲਾ ਰੋਗ ਹੈ, ਇਸ ਲਈ ਇਹ 'ਤੇ ਇਹਤਿਆਤ ਵਰਤਣਾ ਬਹੁਤ ਜ਼ਰੂਰੀ ਹੈ। ਅਗਰ ਕਿਸੇ ਵੀ ਵਿਅਕਤੀ ਨੂੰ ਆਈ ਫਲੂ ਹੈ ਤਾਂ ਉਹ ਅਗਰ ਅੱਖਾਂ 'ਚ ਅੱਖਾਂ ਪਾ ਕੇ ਦੇਖਦਾ ਤਾਂ ਇਹ ਇਸ ਤਰ੍ਹਾਂ ਦੀ ਬਿਮਾਰੀ ਨਹੀਂ ਹੁੰਦੀ, ਇਹ ਸਿਰਫ ਭਰਮ ਹੈ। ਸੋ ਜਿਸ ਵਿਅਕਤੀ ਨੂੰ ਇਸ ਰੋਗ ਦੀ ਇਨਫੈਕਸ਼ਨ ਹੈ, ਉਸ ਨਾਲ ਹੱਥ ਮਿਲਾਉਣ ਜਾਂ ਉਸ ਦੇ ਰੁਮਾਲ ਨੂੰ ਇਸਤੇਮਾਲ ਕਰਨ ਤੇ ਇਹ ਇਨਫੈਕਸ਼ਨ ਹੁੰਦਾ ਹੈ, ਹੱਥ ਮਿਲਾਉਣ ਨਾਲ ਜ਼ਿਆਦਾ ਹੁੰਦਾ ਹੈ। ਸੋ ਪਿਛਲੇ ਸਾਲ PGI ਨੇ ਆਈ ਫਲੂ ਦੇ ਮਰੀਜ਼ਾਂ ਦੇ ਲਈ ਇੱਕ ਅਲੱਗ ਸਕਰੀਨਿੰਗ ਕਾਊਂਟਰ ਸ਼ੁਰੂ ਕੀਤਾ ਸੀ ਤਾਂ ਕਿ ਇਹ ਬਿਮਾਰੀ ਹੋਰ ਮਰੀਜ਼ਾਂ ਦੇ ਵਿੱਚ ਨਾ ਫੈਲੇ। ਅਜਿਹੇ ਦੇ ਵਿੱਚ ਕੈਮਿਸਟ ਦੀ ਸਲਾਹ ਤੇ ਦਵਾਈ ਹਰਗਿਜ਼ ਨਾ ਲਓ, ਕਿਉਂਕਿ ਕੈਮਿਸਟ ਤੁਹਾਨੂੰ ਸਟੀਰਾਇਡ ਦਿੰਦੇ ਨੇ ਜੋ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦਾ। ਨਾਲ ਹੀ ਸਵਿਮਿੰਗ ਪੂਲ ਤੋਂ ਵੀ ਬਚੋ, ਕਿਉਂਕਿ ਇਹ ਬਿਮਾਰੀ ਦਾ ਜਦੋਂ ਸ਼ਿਕਾਰ ਲੋਕ, ਇੱਕ ਬੰਦਾ ਸਵਿਮਿੰਗ ਪੂਲ ਦੇ ਵਿੱਚ ਜਾਂਦਾ ਹੈ ਤੇ ਸਵਿਮਿੰਗ ਪੂਲ ਦੇ ਪਾਣੀਆਂ 'ਚੋਂ ਫਿਰ ਇਹ ਜਿਹੜਾ ਕੰਜੈਕਟੋਵਾਈਟਸ ਹੈ, ਇਹ ਤੁਹਾਡੀਆਂ ਅੱਖਾਂ ਨੂੰ ਵੀ ਚਿੰਬੜਦਾ ਹੈ। ਅਸਲ ਦੇ ਵਿੱਚ ਇਹ ਕੰਜੈਕਟੋਵਾਈਟਸ ਹੁੰਦਾ ਕੀ ਹੈ? ਅੱਖਾਂ ਦੇ ਵਿੱਚ ਇੱਕ ਗਲੋਬ ਦੀ ਤਰ੍ਹਾਂ ਇੱਕ ਝਿੱਲੀ ਚੜ੍ਹੀ ਹੁੰਦੀ ਹੈ। ਇਸ ਝਿੱਲੀ ਨੂੰ ਕੰਜੈਕਟਿਵਾ ਕਿਹਾ ਜਾਂਦਾ ਹੈ ਤੇ ਇਹ ਪਲਕਾਂ ਦੇ ਅੰਦਰ ਤੇ ਪੁਤਲੀ ਦੇ ਸਫੈਦ ਭਾਗ ਨੂੰ ਕਵਰ ਕਰਦੀ ਹੈ। ਤੇ ਇਸ ਦੌਰਾਨ ਇਸ ਬਿਮਾਰੀ ਦੇ ਨਾਲ ਅੱਖ ਗੁਲਾਬੀ ਜਾਂ ਹਲਕੇ ਲਾਲ ਰੰਗ ਦੀ ਹੋ ਜਾਂਦੀ ਹੈ ਤੇ ਅੱਖਾਂ ਦੇ ਵਿੱਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ ਅੱਖਾਂ ਦੇ ਵਿੱਚ ਹਲਕਾ ਦਰਦ ਜਾਂ ਖਾਰਸ਼ ਸ਼ੁਰੂ ਹੋ ਜਾਂਦੀ ਹੈ। ਅੱਖਾਂ ਦੇ ਵਿੱਚ ਜਿਹੜੇ ਮਿਊਕਸ ਨੇ, ਅੱਖਾਂ ਦੇ ਵਿੱਚ ਮਿਊਕਸ ਆਉਣਾ ਸ਼ੁਰੂ ਹੋ ਜਾਂਦਾ ਤੇ ਪਲਕਾਂ ਤੇ ਪਪੜੀ ਜੰਮਣੀ ਸ਼ੁਰੂ ਹੋ ਜਾਂਦੀ ਹੈ। ਰਾਤ ਨੂੰ ਸੌਣ ਤੋਂ ਬਾਅਦ ਸਵੇਰੇ ਜਦੋਂ ਅੱਖਾਂ ਖੋਲ੍ਹਦੇ ਹਾਂ ਤਾਂ ਦਿੱਕਤ ਇਸ ਦੇ ਵਿੱਚ ਆਉਂਦੀ ਹੈ। ਇਸ ਸੰਬੰਧੀ ਇਹ ਜਿਹੜਾ ਕੰਜੈਕਟੋਵਾਈਟਸ ਹੈ ਤੇ ਇਸ ਬਾਰੇ ਡਾਕਟਰਾਂ ਨੇ ਇਹ ਵੀ ਸਲਾਹ ਦਿੱਤੀ ਹੈ ਕਿ ਪਾਣੀ ਜ਼ਿਆਦਾ ਪੀਓ। ਕੰਜੈਕਟੋਵਾਈਟਸ ਹੋਣ ਤੇ ਪਾਣੀ ਜ਼ਿਆਦਾ ਪੀਣਾ ਚਾਹੀਦਾ ਹੈ ਤੇ ਅੱਖਾਂ ਡਰਾਈ ਨਹੀਂ ਰਹਿਣੀਆਂ ਚਾਹੀਦੀਆਂ ਤੇ ਇਸ ਤੋਂ ਇਲਾਵਾ ਵਿਟਾਮਿਨ ਏ, ਸੀ ਤੇ ਡੀ ਜ਼ਿਆਦਾ ਲੈਣਾ ਚਾਹੀਦਾ। ਇਸ ਦੌਰਾਨ ਗਾਜਰ, ਹਰੀਆਂ ਸਬਜ਼ੀਆਂ, ਪਪੀਤਾ, ਔਰੇਂਜ, ਵਿਟਾਮਿਨ ਡੀ ਦੇ ਨਾਲ ਨਾਲ ਜਿਹੜਾ ਸਨਲਾਈਟ ਦੇ ਵਿੱਚ ਜ਼ਿਆਦਾ ਰਹਿਣਾ ਚਾਹੀਦਾ ਤੇ ਇਸ ਸੰਬੰਧੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ। ਜਿਸ ਤਰ੍ਹਾਂ ਇਸ ਰੋਗ ਦਾ ਕੋਈ ਪੀੜਤ ਵਿਅਕਤੀ ਹੈ, ਉਹ ਕਿਸੇ ਹੋਰ ਨਾਲ ਹੱਥ ਨਾ ਮਿਲਾਵੇ, ਆਪ ਹੀ ਗੁਰੇਜ਼ ਕਰੋ, ਦੂਰੋਂ ਨਮਸਕਾਰ ਕਰ ਦਿਓ। ਵੈਸੇ ਤਾਂ ਸਾਡੇ ਭਾਰਤੀ ਤਕਨੀਕ ਦੇ ਵਿੱਚ ਦੂਰੋਂ ਨਮਸਕਾਰ ਕਰਨਾ ਵਧੀਆ ਤਰੀਕਾ, ਕਿਉਂਕਿ ਬਹੁਤ ਸਾਰੀਆਂ ਲਾਗ ਦੀਆਂ ਬਿਮਾਰੀਆਂ ਨੇ ਜਿਹੜੀਆਂ ਇੱਕ ਦੂਸਰੇ ਦੇ ਟੱਚ ਦੇ ਵਿੱਚ ਆਉਣ ਨਾਲ ਹੁੰਦੀਆਂ ਨੇ, ਪਰ ਅੱਜ ਕੱਲ੍ਹ ਅਸੀਂ ਹੱਥ ਮਿਲਾਉਣ ਤੋਂ ਅੱਗੇ ਵੱਧ ਕੇ ਹੱਗ ਕਰਨ ਲੱਗ ਪਏ ਹਾਂ। ਹੱਥ ਵੀ ਜੇ ਕੋਈ ਘੁੱਟ ਕੇ ਨਾ ਮਿਲਾਵੇ ਤਾਂ ਸਮਝਿਆ ਜਾਂਦਾ ਕਿ ਅਪਣੱਤ ਨਹੀਂ ਹੈਗੀ। ਸੋ ਘਰ ਦੇ ਵਿੱਚ ਕਿਸੇ ਨੂੰ ਵੀ ਇਹ ਆਈ ਫਲੂ ਹੋ ਗਿਆ ਤਾਂ ਉਸਦੇ ਕੱਪੜੇ, ਤੌਲੀਆ ਆਦਿ ਅਲੱਗ ਰੱਖਣਾ ਚਾਹੀਦਾ। ਅੱਖਾਂ ਨੂੰ ਸਾਫ਼ ਪਾਣੀ ਦੇ ਨਾਲ ਕਾਟਨ ਭਿਉਂ ਕੇ ਸਾਫ਼ ਕਰਨਾ ਚਾਹੀਦਾ, ਯਾਨੀ ਅੱਖਾਂ ਨੂੰ ਸਾਫ਼ ਪਾਣੀ ਦੇ ਵਿੱਚ ਕਾਟਨ ਭਿਉਂ ਕੇ, ਰੂੰ ਭਿਉਂ ਕੇ ਸਾਫ਼ ਕਰਨਾ ਚਾਹੀਦਾ। ਇਸ ਦੇ ਰੋਗੀ ਵਿਅਕਤੀ ਦੀ ਬੈੱਡਸ਼ੀਟ, ਤੌਲੀਆ ਅਲੱਗ ਰੱਖੋ। ਅੱਖਾਂ ਦੇ ਵਿੱਚ ਖੁਜਲੀ ਜਾਂ ਦਰਦ ਹੋਣ ਤੇ ਡਾਕਟਰ ਦੀ ਸਲਾਹ ਦੇ ਅਨੁਸਾਰ ਹੀ ਆਈ ਡ੍ਰੌਪ ਲਓ। ਕੈਮਿਸਟ ਤੋਂ ਆਈ ਡ੍ਰੌਪ ਲੈਣ ਦੀ ਜਿਹੜੀ ਇਹ ਗਲਤੀ ਕਦੇ ਨਾ ਕਰੋ, ਕਿਉਂਕਿ ਉਹਦੇ ਵਿੱਚ ਕਈ ਵਾਰੀ ਸਟੀਰਾਇਡ ਹੁੰਦੇ ਨੇ। ਕਿਸੇ ਮਾਹਰ ਡਾਕਟਰ ਦੀ ਰਾਏ ਜ਼ਰੂਰ ਲਓ। ਸੋ ਇਸ ਕਰਕੇ ਇਹ ਜਿਹੜਾ ਕੰਜੈਕਟੋਵਾਈਟਸ ਹੈ, ਇਸ ਦੇ ਜਿਹੜੇ 4-5 ਦਿਨਾਂ ਦੇ ਵਿੱਚ ਅਗਰ ਠੀਕ ਨਹੀਂ ਹੁੰਦੀ ਤਾਂ ਇਸ ਨੂੰ ਹਲਕੇ 'ਚ ਨਾ ਲਓ, ਕਿਉਂਕਿ ਇਹ ਤੁਹਾਡੇ ਕੋਰਨੀਆਂ ਦੇ ਵਿੱਚ ਅਲਸਰ ਤੇ ਅੱਖਾਂ ਦੀ ਰੌਸ਼ਨੀ ਵੀ ਖਤਮ ਕਰ ਸਕਦਾ ਹੈ।
ਤੇ PGI ਦੇ ਵਿੱਚ ਰੋਜ਼ਾਨਾ ਇਸ ਦੇ 15 ਤੋਂ 20% ਮਰੀਜ਼ ਲਗਾਤਾਰ ਵੱਧ ਰਹੇ ਨੇ ਤੇ ਇਸ ਕਰਕੇ ਇਸ ਤੋਂ ਬਚਣ ਦੀ ਜ਼ਰੂਰਤ ਹੈ, ਖਾਸ ਕਰਕੇ ਹੱਥ ਮਿਲਾਉਣ ਤੋਂ ਜਾਂ ਸੰਬੰਧਿਤ ਰੋਗੀ ਨੂੰ ਇਹ ਚਾਹੀਦਾ ਕਿ ਉਹ ਆਪਣੇ ਹੱਥ ਵਾਰ-ਵਾਰ ਅੱਖਾਂ ਨੂੰ ਨਾ ਲਾਵੇ, ਕਿਉਂਕਿ ਉਹੀ ਹੱਥ ਫਿਰ ਹੈਂਡਲਾਂ ਨੂੰ ਲੱਗਦੇ ਨੇ, ਕੁਰਸੀਆਂ ਨੂੰ ਲੱਗਦੇ ਨੇ ਤੇ ਅੱਗੇ ਉਹ ਬਿਮਾਰੀ ਦਾ ਮਤਲਬ ਸਰੋਤ ਬਣ ਜਾਂਦਾ ਹੈ। ਤੇ ਆਪਣੇ ਨਾਲ ਡਾਕਟਰ ਮਲਕੀਤ ਸਿੰਘ ਪੱਟੀ ਸਾਹਿਬ ਜੁੜੇ ਨੇ। ਪੱਟੀ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਟੋਣਾ ਸਾਹਿਬ, ਕੀ ਹਾਲ ਚਾਲ ਜੀ?
ਹਾਲ ਚਾਲ ਵਧੀਆ ਪੱਟੀ ਸਾਹਿਬ। ਆ ਜਿਹੜੀ ਅੱਖਾਂ ਦੀ ਲਾਗ ਦੀ ਬਿਮਾਰੀ ਕੰਜਕਟਿਵਾਈਟਸ ਸਾਹਮਣੇ ਆਇਆ, PGI ਨੇ ਇਸ ਬਾਰੇ ਸਤਰਕ ਕੀਤਾ। PGI ਦੇ ਐਡਵਾਂਸ ਆਈ ਸੈਂਟਰ ਦੇ ਡਾਕਟਰ ਪਾਰੁਲ ਚਾਵਲਾ ਦੀ ਇਹ ਗਾਈਡਲਾਈਨ ਮੈਂ ਸਾਂਝੀਆਂ ਕੀਤੀਆਂ ਨੇ। ਕੀ ਲੱਗਦਾ ਕਿ ਇਸ ਬਰਸਾਤ ਦੇ ਮੌਸਮ ਦੇ ਦੌਰਾਨ ਇਸ ਦੇ ਨਾਲ ਨਾਲ ਹੋਰ ਕਿਹੜੀਆਂ ਮਰਜ਼ਾਂ ਤੋਂ ਸਾਨੂੰ ਪਰਹੇਜ਼ ਦੀ ਜ਼ਰੂਰਤ ਹੈ ਜੀ?
ਟੋਣਾ ਸਾਹਿਬ, ਜੇ ਆਪਾਂ ਇਸ ਕੰਜਕਟਾਈਵਾ ਦੀ ਗੱਲ ਕਰੀਏ ਤਾਂ ਇਹ ਚਲੋ ਵੈਸੇ ਹਰ ਚੱਲਦੇ ਹੀ ਰਹਿੰਦੇ ਨੇ ਕੇਸ ਪਹਿਲਾਂ ਵੀ। ਬਰਸਾਤੀ ਤੇ ਅਲਰਜਿਕ ਮੌਸਮ ਜਦੋਂ ਹੁੰਦਾ ਨਾ, ਕਿਸੇ ਕਾਰਨ ਅਲਰਜੀ ਹੁੰਦੀ ਹੈ ਕਿਸੇ ਵੀ ਏਰੀਏ ਦੇ ਵਿੱਚ, ਡਿਪੈਂਡ ਕਰਦਾ ਕਿ ਕਿਹੜਾ ਸੀਜ਼ਨ ਹੈਗਾ ਅਲਰਜੀ ਦਾ, ਜਾਂ ਮਤਲਬ ਵਾਇਰਸ ਜਦੋਂ ਹੁੰਦਾ, ਜਿਵੇਂ ਕਾਮਨ ਕੋਲਡ, ਜ਼ੁਕਾਮ ਜਿੰਨਾ ਦਿਨਾਂ ਦੇ ਵਿੱਚ ਆਮ ਲੋਕਾਂ ਨੂੰ ਜ਼ਿਆਦਾ ਲੱਗਦਾ, ਉਹਨਾਂ ਦਿਨਾਂ ਦੇ ਵਿੱਚ ਇਹ ਮਤਲਬ ਕੰਜਕਟਾਈਵਾ ਜਿਹੜਾ ਉਹ ਜ਼ਿਆਦਾ ਹੁੰਦਾ।
ਹੂੰ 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 ਹੂੰ
ਇਹ ਵੀ ਸੋਜਿਸ਼ ਪੈ ਜਾਂਦੀ ਹੈ ਅੱਖਾਂ ਦੇ, ਇੱਕ ਝਿੱਲੀ ਹੁੰਦੀ ਹੈ ਕੰਜਕਟਾਈਵਾ ਉਹਨੂੰ ਬੋਲਦੇ, ਉਹਨੂੰ ਫਿਰ ਕੰਜਕਟੀਵਾਈਟਸ ਬੋਲ ਦਿੰਦੇ ਜਦੋਂ ਉਹ ਇਨਫੈਕਟਡ ਹੋ ਜਾਂਦੀ।
ਹੂੰ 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 ਹੂੰ
ਇਹਦੇ ਵਿੱਚ ਮੇਨ ਤੇ ਨਿਸ਼ਾਨੀਆਂ ਚਲੋ ਤੁਸੀਂ ਲਗਭਗ ਦੱਸ ਹੀ ਦਿੱਤਾ ਹੁਣ ਸਭ ਕੁਝ।
ਜੀ ਜੀ
ਅੱਖਾਂ ਦਾ ਰੰਗ ਜਿਵੇਂ ਲਾਲ ਹੋ ਜਾਂਦਾ, ਪਾਣੀ ਵਗਣ ਲੱਗ ਜਾਂਦਾ, ਕਈ ਵਾਰੀ ਖੁਸ਼ਕ ਹੋ ਜਾਂਦੀਆਂ ਬਹੁਤ ਜ਼ਿਆਦੀਆਂ।
ਹੂੰ ਹੂੰ ਜਿਹੜਾ ਇਹਨਾਂ ਨੇ ਆਖਿਆ ਕਿ ਕੈਮਿਸਟ ਤੋਂ ਮੈਡੀਸਨ ਹਰਗਿਜ਼ ਨਾ ਲਓ, ਪਰ ਸਾਡੇ ਆਦਤ ਬਣ ਗਈ, ਅਗਲਾ ਕਹਿੰਦਾ ਡਾਕਟਰ ਨੂੰ 100 ਰੁਪਏ ਕੀ ਦੇਣਾ, ਕੈਮਿਸਟ ਤੋਂ ਰਿਕਮੈਂਡ ਕਰ ਦਿੰਦਾ, ਦੇਈ ਜਾਂਦੇ ਆ, ਉੱਥੇ ਪ੍ਰੋਬਲਮ ਜ਼ਿਆਦਾ ਆ।
ਐ ਮਹਿਸੂਸ ਨਹੀਂ ਟੋਣਾ ਸਾਹਿਬ, ਇਹਦੇ 7-8 ਤਰ੍ਹਾਂ ਦੇ ਕਾਰਨ ਹੁੰਦੇ ਆ। ਮਤਲਬ ਅਗਰ ਵਾਇਰਸ ਆ ਤਾਂ ਟ੍ਰੀਟਮੈਂਟ ਹੋਰ ਚੱਲਣਾ ਵਾ, ਬੈਕਟੀਰੀਆ ਤਾਂ ਹੋਰ ਚੱਲਣਾ, ਅਲਰਜੀ ਆ ਤਾਂ ਹੋਰ ਚੱਲਣਾ, ਫੰਗਸ ਆ ਤੇ ਹੋਰ ਚੱਲਣਾ, ਐਵਨ ਕਿ ਪੈਰਾਸਾਈਟਿਕਲੀ ਵੀ ਹੁੰਦੇ ਕਈ ਵਾਰੀ।
ਹੂੰ ਹੂੰ
ਹੁਣ ਨਵੇਂ ਜਿਹੜਾ ਮਤਲਬ ਨਿਊਨੇਟ ਬੱਚਾ ਜਨਮ ਲੈਂਦਾ, ਜਦੋਂ ਮਤਲਬ ਨਾਰਮਲ ਡਿਲੀਵਰੀ ਹੁੰਦੀ ਆ ਆਪਣੀ ਮਾਤਾ ਦੇ, ਮਤਲਬ ਉਹ ਪ੍ਰਾਈਵੇਟ ਪਾਰਟ ਚੋਂ ਨਿਕਲ ਕੇ ਆਉਂਦਾ ਬਾਹਰ, ਅਗਰ ਕੋਈ ਸੈਕਸੁਅਲੀ ਟ੍ਰਾਂਸਮਿਟਡ ਡਿਸੀਜ਼ ਉਸ ਮਾਤਾ ਨੂੰ ਹੈਗੀ ਹੈ ਤੇ ਉਹ ਬੱਚੇ ਨੂੰ ਹੋ ਜਾਂਦੀ ਹੈ, ਤੇ ਉਹਨੂੰ ਥੋੜਾ ਤੁਸੀਂ ਏਦਾਂ ਦਵਾਈਆਂ ਦਿਓਗੇ, ਉਹ ਦਿਲੋਂ ਜ਼ਿਆਦਾ ਨੁਕਸਾਨ ਹੋ ਜਾਂਦਾ। ਉਹ ਤਾਂ ਫਿਰ ਡਾਕਟਰ ਨੇ ਟ੍ਰੀਟ ਕਰਨਾ ਹੁੰਦਾ ਨਾ।
ਹੂੰ ਹੂੰ
ਤਾਂ 5-10 ਤਰ੍ਹਾਂ ਦੇ ਕਾਰਨਾਂ ਦਾ ਟ੍ਰੀਟਮੈਂਟ ਇੱਕੋ ਨਹੀਂ ਹੁੰਦਾ। ਉਹ ਡਾਕਟਰ ਡਾਇਗਨੋਸ ਕਰੇਗਾ। ਕਈ ਵਾਰੀ ਅਸੀਂ ਲੇਟ ਹੋ ਜਾਂਦੇ ਆ ਤੇ ਉਹ ਫਿਰ ਓਨੇ ਚਿਰ ਤੱਕ ਉਹ ਨੁਕਸਾਨ ਥੋੜਾ ਕਰ ਦਿੰਦਾ ਨੇ ਸਾਡੀਆਂ ਅੱਖਾਂ ਦਾ ਜ਼ਿਆਦਾ। ਉਹ ਤਾਂ ਅੱਖਾਂ ਵਾਲੇ ਡਾਕਟਰਾਂ ਨੇ ਹੀ ਸਹੀ ਮਾਇਨਿਆਂ ਦੇ ਵਿੱਚ, ਜਾਂ ਜਿੱਥੇ ਵੀ ਤੁਸੀਂ ਜੀਪੀ ਕੋਲ ਜਾਂਦੇ ਹੋ, ਉਹਨਾਂ ਨੇ ਦੇਖਣਾ ਹੁੰਦਾ ਕਿ ਇਹਦੀ ਕੀ ਮਤਲਬ ਕਾਰਨ ਕੀ ਹੈਗੇ। ਉਸ ਦੇ ਅਕੋਰਡਿੰਗਲੀ ਫਿਰ ਕਈ ਵਾਰੀ ਨਾਲ ਕਿਸੇ ਨੂੰ ਹੁਣ ਮੰਨ ਲਓ ਵੈਸੇ ਜ਼ੁਕਾਮ ਲੱਗਾ ਹੋਇਆ, ਖਰਾਬ ਹੋਇਆ ਵਾ, ਜਾਂ ਕੋਈ ਹੋਰ ਸਕਿਨ ਦੀ ਕੋਈ ਪ੍ਰੋਬਲਮ ਹੈਗੀ ਹੈ, ਕੋਈ
ਜਿਸ ਤਰ੍ਹਾਂ ਡਾਕਟਰ ਸਾਹਿਬ ਇਹਨਾਂ ਨੇ ਸਤਰਕ ਕੀਤਾ ਕਿ ਬੈੱਡ ਸ਼ੀਟ, ਟਾਵਲ ਜਿਹੜਾ ਮਰੀਜ਼ ਹੈ ਉਸ ਦੀ ਮਤਲਬ ਨਾ ਵਰਤੋ ਜਾਂ ਰੋਜ਼ ਬਦਲੀ ਜਾਵੇ, ਅਲੱਗ ਰੱਖੇ ਜਾਣ ਕੱਪੜੇ। ਇਸ ਦੇ ਨਾਲ ਨਾਲ ਇਹਨਾਂ ਨੇ ਆਖਿਆ ਕਿ ਸਵਿਮਿੰਗ ਪੂਲ ਤੋਂ ਵੀ ਬਚੋ, ਕਿਉਂਕਿ ਗਰਮੀਆਂ ਲੋਕ ਸਵਿਮਿੰਗ ਪੂਲ ਦੇ ਵਿੱਚ ਜਾਂ ਜਿਹੜਾ ਵਾਟਰ ਸਪੋਰਟਸ ਗੇਮ ਦੇ ਵਿੱਚ ਜਾਂਦੇ ਨੇ, ਬਹੁਤੇ ਲੋਕ ਇਹਨਾਂ ਦਿਨੀਂ ਧਾਰਮਿਕ ਮੇਲੇ ਲੱਗਦੇ ਨੇ, ਉਹਨਾਂ ਸਰੋਵਰਾਂ 'ਚ ਵੀ ਨਹਾਉਂਦੇ ਨੇ, ਉੱਥੋਂ ਵੀ ਇਹ ਵਾਇਰਸ ਅੱਗੇ ਦੀ ਅੱਗੇ ਵੱਧਦਾ ਆ।
ਜਿਹੜੇ ਸਵਿਮਿੰਗ ਪੂਲ ਦੇ ਵਿੱਚ ਤੇ ਟੋਣਾ ਸਾਹਿਬ ਬਹੁਤ ਘੱਟ ਲੋਕ ਜਾਂਦੇ ਆ। ਉਹਦੇ ਤੋਂ ਵੀ ਬਚਣਾ ਚਾਹੀਦਾ। ਸਾਡੇ ਲੋਕ ਮਾਰਦੇ ਆ ਜਿੱਦਾਂ ਮਤਲਬ ਆਪਣੇ ਉਹ ਜਿੱਦਾਂ ਤਲਾਬ ਵਗੈਰਾ ਹੈਗੇ ਨੇ, ਚਾਹੇ ਉਹ ਧਾਰਮਿਕ ਹੈ ਜਾਂ ਕਿਸੇ ਵੀ ਤਰ੍ਹਾਂ ਦੇ ਹੈਗੇ, ਉੱਥੇ ਅਸੀਂ ਇਸ਼ਨਾਨ ਕਰਦੇ ਹਾਂ। ਮੇਲਿਆਂ ਦੇ ਉੱਪਰ ਕਿੰਨੇ ਲੋਕ ਇਕੱਠੇ ਹੁੰਦੇ ਨੇ, ਬੜੀ ਭੀੜ ਭੜੱਕੇ ਵਾਲੀ ਥਾਂ ਦੇ ਉੱਤੇ ਜ਼ਿਆਦਾ ਫੈਲ ਜਾਂਦੀ, ਕਿਉਂਕਿ ਕਲੋਜ਼ ਕੰਟੈਕਟ ਵਧੋ ਵਧੀ ਹੋ ਜਾਂਦਾ। ਫਿਰ ਉਹ ਇਹਦੇ ਵਿੱਚ ਮੇਨ ਬਚਾਅ ਇਹਦਾ ਇਹ ਹੁੰਦਾ ਵਾ ਕਿ ਜਦੋਂ ਮਤਲਬ ਇੱਕ ਜਣੇ ਨੂੰ ਘਰ ਦੇ ਵਿੱਚ ਅਗਰ ਹੋ ਗਿਆ ਤੇ ਕੋਸ਼ਿਸ਼ ਕਰੋ ਕਿ ਉਹ ਆਈਸੋਲੇਟ ਉਹਨੂੰ ਰੱਖੋ, ਉਹਦੇ ਜੋ ਵੀ ਮਤਲਬ ਰੁਮਾਲ ਆ, ਟਾਵਲ ਆ, ਤੇ ਉਹ ਅਲੱਗ ਰੱਖੋ ਉਹਦੀਆਂ। ਮਤਲਬ ਜਿਵੇਂ ਹੋਰ ਜੇ ਅਗਰ ਤੁਹਾਡੇ ਘਰ ਦੇ ਵਿੱਚ ਸਹੂਲਤ ਹੈਗੀ ਹੈ ਤੇ ਉਹਦਾ ਵਾਸ਼ਰੂਮ ਵੀ ਅਗਰ ਅਲੱਗ ਹੀ ਹੋਵੇ ਤਾਂ ਬੈਟਰ ਹੈ, ਕਿਉਂਕਿ ਡੋਰ ਹੈਂਡਲ ਜਿਹੜੇ ਹੁੰਦੇ ਨੇ ਉਹਨਾਂ ਤੋਂ ਵੀ ਜਾਂਦੇ ਨੇ।
ਹਾਂ, ਪ੍ਰਸ਼ਾਦ ਵਗੈਰਾ ਵੀ ਵੰਡਣ ਲਈ ਹੁਣ ਤੁਸੀਂ ਵੇਖੋ ਕਿ ਬਹੁਤ ਸਾਰੇ ਗੁਰੂ ਘਰ ਐਡਵਾਂਸ ਹੋ ਗਏ, ਉਹਨਾਂ ਨੇ ਮਸ਼ੀਨ ਲਾ ਲਈ ਹੈ ਜਾਂ ਉਹ ਚਮਚ ਜਾਂ ਕੜਛੀ ਦੇ ਨਾਲ ਪ੍ਰਸ਼ਾਦ ਦਿੰਦੇ ਨੇ। ਸੋ ਹੱਥ ਦਾ ਇਸਤੇਮਾਲ ਜਿਹੜਾ ਹੈਗਾ ਜਿੰਨਾ ਤੁਸੀਂ ਘੱਟ ਕਰੋ, ਇਹਦੇ 'ਚ ਕੋਈ ਮਰਿਆਦਾ ਵਾਲੀ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਸੋ ਇਸ ਤੋਂ ਵੀ ਸ਼ਾਇਦ ਬਚਣ।
ਇਹਨਾਂ ਦਿਨਾਂ ਦੇ ਵਿੱਚ ਜਦੋਂ ਮਤਲਬ ਇਸ ਤਰ੍ਹਾਂ ਮਤਲਬ ਆਪਾਂ ਇਹਦੀ ਗੱਲ ਕਰੀਏ ਫੈਲਦੀ ਹੈ ਨਾ, ਤੇ ਕੋਸ਼ਿਸ਼ ਕਰੋ ਕਿ ਮਤਲਬ ਬਾਰਬਰ ਕੋਲ ਵੀ ਨਾ ਜਾਓ ਕਟਿੰਗ ਕਰਾਉਣ, ਆਪਣੇ ਉਹ ਨਾ ਜਾਓ।
ਹਾਂ, ਉੱਥੋਂ ਵੀ ਹਾਂ, ਬਿਊਟੀ ਪਾਰਲਰ ਕਟਿੰਗ ਵਾਲੇ ਤੋਂ ਵੀ ਉੱਥੋਂ ਉਹੀ ਜਿਹੜਾ ਕੱਪੜਾ ਵਾਰ-ਵਾਰ ਵਰਤਿਆ ਜਾਂਦਾ।
ਕੱਪੜਾ ਵੀ ਯੂਜ਼ ਕਰਦੇ ਨੇ, ਪਰ ਮੇਨ ਸਭ ਤੋਂ ਵੱਡਾ ਹੁੰਦਾ ਹੈਂਡਲ। ਮੰਨ ਲਓ ਕੰਜਕਟਿਵਾ ਵਾਲੇ ਨੇ ਖੋਲਿਆ, ਮੈਂ ਵੀ ਜਾ ਖੋਲਿਆ, ਤੁਸੀਂ ਵੀ ਜਾ ਖੋਲਿਆ, ਤੇ ਦੇਖੋ ਉੱਥੋਂ ਕਈ ਵਾਰੀ ਮਾੜੀ ਮੋਟੀ ਆਪਣੇ ਅੱਖ ਨੂੰ ਲੱਗਦੀ, ਆਪਾਂ ਹੱਥ ਲਾ ਲੈਂਦੇ ਹਾਂ।
ਹੂੰ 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 ਹੂੰ
ਉਹ ਹੱਥ ਜਦੋਂ ਲੱਗ ਗਿਆ, ਹੱਥ ਨੂੰ ਕੁਝ ਨਹੀਂ ਹੋਣਾ, ਉਹ ਜਦੋਂ ਹੱਥ ਫਿਰ ਤੁਹਾਡੀ ਅੱਖ ਨੂੰ ਲੱਗ ਗਿਆ, ਉਹਦੇ ਨਾਲ ਹੋ ਜਾਣਾ। ਇੱਕ ਅਗਰ ਤੁਹਾਡੀ ਅੱਖ ਖਰਾਬ ਹੈ ਤੇ ਕੋਸ਼ਿਸ਼ ਕਰੋ ਕਿ ਉਹੀ ਹੱਥ ਤੁਹਾਡਾ ਦੂਜੀ ਨੂੰ ਨਾ ਲੱਗੇ। ਕਈ ਵਾਰੀ ਫਿਰ ਦੋਨੋਂ ਵੀ ਖਰਾਬ ਹੋ ਜਾਂਦੀਆਂ ਨੇ। ਇਸ ਤਰ੍ਹਾਂ ਦੇ ਬਚਾਅ ਮਤਲਬ ਇਹਦੇ ਵਿੱਚ। ਬਾਕੀ ਟ੍ਰੀਟਮੈਂਟ ਚਲੋ ਪ੍ਰੀਵੈਂਟੇਬਲ ਹੈਗੇ ਨੇ, ਕੋਈ ਇਦਾਂ ਦੀ ਕੋਈ ਗੱਲ ਨਹੀਂ, ਜੇ ਧਿਆਨ ਰੱਖੀਏ। ਪਾਣੀ ਵਗੈਰਾ ਦੀ ਜਾਂਚ ਤੁਸੀਂ ਦੱਸ ਹੀ ਦਿੱਤਾ, ਬਾਕੀ ਉਹ ਖੁਰਾਕ ਅੱਛੀ ਲਓ ਆਪਣੀ ਬੈਲੈਂਸ ਬਣਾ ਕੇ।
ਬਿਲਕੁਲ। ਇੱਕ ਹੋਰ ਡਾਕਟਰ ਸਾਹਿਬ, ਗੁਜਰਾਤ ਸਾਈਡ, ਮਹਾਰਾਸ਼ਟਰ ਸਾਈਡ ਇੱਕ ਵਾਇਰਸ ਹੈ ਚਾਂਦੀਪੁਰਾ ਵਾਇਰਸ, ਜੋ ਮਹਾਰਾਸ਼ਟਰ ਦੇ ਚਾਂਦੀਪੁਰਾ ਪਿੰਡ ਤੋਂ ਸ਼ੁਰੂ ਹੋਇਆ ਸੀ, ਇਸ ਕਰਕੇ ਇਸ ਦਾ ਨਾਮ ਚਾਂਦੀਪੁਰਾ ਵਾਇਰਸ ਹੈ। ਇਹ ਅਸਲ 'ਚ ਦਿਮਾਗੀ ਬੁਖਾਰ ਹੈ। ਇਹਦਾ ਮਤਲਬ ਡੈਥ ਰੇਟ ਬਹੁਤ ਜ਼ਿਆਦਾ, 75% ਡੈਥ ਰੇਟ ਹੈ ਇਹਦਾ, 25% ਚਾਂਸ ਨੇ ਬੱਚਿਆਂ ਦੇ ਠੀਕ ਹੋਣ ਦੇ। ਇਸ ਮਾਮਲੇ ਦੇ ਵਿੱਚ ਤੁਸੀਂ ਵੇਖੋ ਕਿ ਗੁਜਰਾਤ ਦੇ ਵਿੱਚ ਚਾਂਦੀਪੁਰਾ ਬਾਰਿਸ਼ ਨਾਲ ਪਹਿਲੀ ਮੌਤ ਦੀ ਪੁਸ਼ਟੀ ਹੋ ਗਈ ਹੈ। ਉੱਥੋਂ ਦੇ ਸਿਹਤ ਮੰਤਰੀ ਰਿਸ਼ੀਕੇਸ਼ ਪਟੇਲ ਨੇ ਜਾਣਕਾਰੀ ਦਿੱਤੀ ਹੈ ਕਿ ਗੁਜਰਾਤ ਦੇ ਵਿੱਚ ਹੁਣ ਤੱਕ ਚਾਂਦੀਪੁਰਾ ਵਾਇਰਸ ਦੇ 14 ਕੇਸ ਸਾਹਮਣੇ ਆਏ ਨੇ, ਜਿਸ ਦੇ ਵਿੱਚ 8 ਮਰੀਜ਼ਾਂ ਦੀ ਮੌਤ ਹੋ ਚੁੱਕੀ ਹੈ। ਪੂਨੇ ਸਥਿਤ NIV ਦੇ ਵਿੱਚ ਭੇਜੇ ਗਏ ਨਮੂਨਿਆਂ ਦੇ ਵਿੱਚ 4 ਸਾਲ ਦੀ ਬੱਚੀ ਦੀ ਮੌਤ ਇਸ ਵਾਇਰਸ ਨਾਲ ਹੋਈ ਹੈ, ਇਹ ਪੁਸ਼ਟੀ ਹੋ ਗਈ ਹੈ। ਚਾਂਦੀਪੁਰਾ ਵਾਇਰਸ ਦਿਮਾਗੀ ਬੁਖਾਰ, ਇਹ ਜਿਹੜੀ ਮੌਤ ਹੈ ਸਾਬਰਕੰਠਾ ਜ਼ਿਲ੍ਹੇ ਦੇ ਵਿੱਚ ਗੁਜਰਾਤ ਦੇ ਵਿੱਚ ਹੋਈ ਹੈ। ਹਾਲਾਂਕਿ ਇਹ ਇਸ ਦੌਰਾਨ ਬਰਸਾਤ ਦੇ ਵਿੱਚ ਇਸ ਤਰ੍ਹਾਂ ਦੇ ਰੋਗ ਬਹੁਤ ਵੱਧ ਰਹੇ ਨੇ। ਜੀ ਡਾਕਟਰ ਸਾਹਿਬ, ਪੰਜਾਬ 'ਚ ਤਾਂ ਚਲੋ ਇਹਨਾਂ ਤੋਂ ਅਜੇ ਪਰਹੇਜ਼ ਹੈ ਜੀ ਚਾਂਦੀਪੁਰਾ ਤੋਂ।
Tiwana ਸਾਹਿਬ, ਐਕਚੁਅਲੀ ਆ ਚਾਂਦੀਪੁਰਾ, ਇਹ ਜਿਹੜੇ ਕੁਝ ਵਾਇਰਸ ਹੁੰਦੇ ਨੇ ਕਿ ਤੁਹਾਡੀ ਬਾਡੀ ਤੇ ਡਿਪੈਂਡ ਕਰਦਾ ਵੀ ਕਿਸ ਹਿੱਸੇ ਤੇ ਅਟੈਕ ਕਰਦਾ ਉਹ।
ਹੂੰ ਹੂੰ
ਅਗਰ ਮਤਲਬ ਕੋਈ ਚਮੜੀ ਤੇ ਕਰਦਾ ਹੈ, ਕੋਈ ਅੱਖਾਂ ਤੇ ਕਰਦਾ ਹੈ, ਕੋਈ ਨਾਲ ਗਲੇ ਤੇ ਕਰ ਲੈਂਦਾ। ਲੇਕਿਨ ਕੁਝ ਜਿੱਦਾਂ ਤੁਸੀਂ ਚਾਂਦੀ ਵਾਇਰਸ ਦੀ ਗੱਲ ਕੀਤੀ ਹੈ, ਇਹਦੀ ਡਿਟੇਲ ਤਾਂ ਖੈਰ ਹੁਣ ਬੜੀ ਲੰਬੀ ਹੋ ਜਾਣੀ। ਇਹ ਬ੍ਰੇਨ ਤੇ ਅਸਰ ਕਰਦਾ।
ਤੇ ਬ੍ਰੇਨ ਦੇ ਉੱਤੇ ਜਦੋਂ ਅਸਰ ਕਰਦਾ ਤੇ ਸਵੈਲਿੰਗ ਹੁੰਦੀ ਹੈ, ਮੈਨਿੰਜਾਈਟਸ ਵਗੈਰਾ ਦੇ ਜਾਂ ਕੋਈ ਹੋਰ ਕੰਪਲਿਕੇਸ਼ਨਸ ਆ ਜਾਂਦੀਆਂ ਨੇ। ਫਿਰ ਉਹਦੇ ਤੋਂ ਕਈ ਵਾਰੀ ਉਹ ਟ੍ਰੀਟਮੈਂਟ ਕਿਤੇ ਆਮ ਬੁਖਾਰ ਸਮਝ ਕੇ ਕਈ ਵਾਰੀ ਅਸੀਂ ਲੇਟ ਕਰ ਦਿੰਦੇ ਵੈਸੇ ਹੀ।
ਹੂੰ ਹੂੰ
ਜਦ ਤੱਕ ਡਾਕਟਰ ਕੋਲ ਜਾਣਾ ਹੁੰਦਾ, ਕਾਫੀ ਕੰਪਲਿਕੇਟਡ ਆ ਚੁੱਕੀਆਂ ਹੁੰਦੀਆਂ। ਸੈਰੀਬਰਲ ਮਲੇਰੀਆ ਇਹਨਾਂ ਦਿਨਾਂ ਦੇ ਵਿੱਚ ਬੜਾ ਖਤਰਨਾਕ ਮਲੇਰੀਆ ਹੁੰਦਾ, ਉਹ ਸੈਰੀਬਰਲ ਵਾਲਾ ਜਿਹੜਾ।
ਹੂੰ ਹੂੰ
ਉਹ ਵੀ ਕਈ ਵਾਰੀ ਅਸੀਂ ਆਮ ਪਿੰਡਾਂ ਤੋਂ ਦਵਾਈ ਲੈ ਲਈ, ਉੱਥੋਂ ਲੈ ਲਈ, ਜਦੋਂ ਤੱਕ ਡਾਕਟਰ ਤੱਕ ਜਾਂਦੇ ਹਾਂ ਤਾਂ ਮਰੀਜ਼ ਬੇਹੋਸ਼ ਹੋ ਕੇ ਡਿੱਗਾ ਹੁੰਦਾ।
ਹੂੰ ਹੂੰ
ਕਿਉਂਕਿ ਡਾਇਗਨੋਸ ਪ੍ਰੋਪਰ ਉਹਦਾ ਹੁੰਦਾ ਨਹੀਂ, ਨਾ ਪ੍ਰੋਪਰ ਟ੍ਰੀਟਮੈਂਟ ਦਿੱਤੀ ਜਾਂਦੀ। ਉਹ ਕੁਨੈਨ ਵਗੈਰਾ ਕਈ ਵਾਰੀ ਲੈ ਕੇ ਵੈਸੇ ਹੀ ਆਪਾਂ ਕਰ ਲੈਂਦੇ, ਕੋਈ ਗੱਲ ਨਹੀਂ, ਇਹਨੂੰ ਕੀ ਹੋਇਆ, ਹੋ ਹੀ ਜਾਣਾ ਠੀਕ।
ਹੂੰ ਹੂੰ
ਖਾਸ ਕਰਕੇ ਮਤਲਬ ਇਹ ਜਦੋਂ ਕਾਫੀ ਕੇਸ ਜਿਹੜੇ ਆ ਨਾ ਵਿਗੜ ਚੁੱਕੇ ਹੁੰਦੇ ਡਾਕਟਰ ਕੋਲ ਜਾਣ ਤੋਂ ਪਹਿਲਾਂ। ਬਹੁਤ ਘੱਟ ਲੋਕ ਹੁੰਦੇ ਆ ਵੀ ਜਿਹੜੇ ਡਾਇਰੈਕਟ ਡਾਕਟਰ ਕੋਲ ਹੀ ਜਾਂਦੇ ਨੇ ਛੋਟੀ ਮੋਟੀ ਇਲਨੈਸ
ਹੂੰ ਹੂੰ
ਇਹਨਾਂ ਦੇ ਕਾਰਨ ਦੇ। ਬਾਕੀ ਮੇਨ ਟੱਟੀਆਂ, ਉਲਟੀਆਂ, ਫਿੰਸੀਆਂ, ਏਦਾਂ ਦੀਆਂ ਬਿਮਾਰੀਆਂ ਇਹਨਾਂ ਦਿਨਾਂ 'ਚ ਲੱਗਦੀਆਂ ਨੇ। ਉਹਦੇ ਕੋਸ਼ਿਸ਼ ਕਰੋਗੇ ਬਰਸਾਤੀ ਪਾਣੀ ਤੋਂ ਜਾਂ ਤੁਸੀਂ ਬਚ ਸਕਦੇ ਹੋ, ਪਾਣੀ ਉਬਾਲ ਕੇ ਪੀਓ। ਬਾਹਰ ਅੰਦਰ ਜੇ ਤੁਹਾਡਾ ਸਰਦਾ ਤੇ ਮਤਲਬ ਗੰਦੇ ਪਾਣੀ ਤੋਂ ਬੱਚਿਆਂ ਨੂੰ ਬਚਾ ਕੇ ਰੱਖੋ। ਉਹ ਨਿੱਕੇ ਨਿੱਕੇ ਬੱਚੇ ਬਾਹਰ ਤੁਹਾਨੂੰ ਪਤਾ ਹੀ ਹੈ ਬਰਸਾਤਾਂ 'ਚ ਨਹਾਉਂਦੇ ਨੇ। ਗੰਦਾ ਇੰਨਾ ਸਾਫ ਸੁਥਰਾ ਤੇ ਏਰੀਆ ਹੁਣ ਆਪਣਾ ਨਹੀਂ ਨਾ, ਫੰਗਸ ਬਹੁਤ ਫੈਲਦੀ ਹੈ, ਅੱਖਾਂ ਦੀ ਫੰਗਸ ਵੀ ਹੋ ਜਾਂਦੀ ਹੈ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ, ਬੜੀ ਖਤਰਨਾਕ ਹੁੰਦੀ।
ਹੂੰ ਹੂੰ
ਮੇਨ ਤੇ ਇਹੀ ਪ੍ਰੀਵੈਂਸ਼ਨ ਹੁੰਦੀ ਹੈ ਇਹਨਾਂ ਦੀ ਵੀ ਆਪਣੇ ਕੋਲ ਟਾਵਲ ਵਗੈਰਾ ਨਾਲ ਸ਼ੇਅਰ ਕਰੋ, ਪਾਣੀ ਘਰਾਂ ਦੇ ਵਿੱਚ ਉਬਾਲ ਕੇ ਪੀਓ, ਦਾਲਾਂ ਜ਼ਿਆਦੀਆਂ ਖਾਓ, ਸਬਜ਼ੀ ਓਵਰ ਜਾਂ ਫਰੂਟ ਓਵਰ ਰਾਈਪ ਨਾ ਹੋਏ ਹੋਣ, ਜ਼ਿਆਦਾ ਪੱਕੇ ਜਾਂ ਖਾਸ ਕਰਕੇ ਜਦੋਂ ਕੱਚੇ ਖਾਣੇ ਹੁੰਦੇ ਆ, ਸੈਲਡ ਵਗੈਰਾ ਜਿਵੇਂ ਆਪਾਂ ਯੂਜ਼ ਕਰਦੇ ਹਾਂ।
ਹੂੰ ਹੂੰ
ਤੇ ਆਪਣੀ ਅੱਛੀ ਮਤਲਬ ਦਹੀਂ ਵਗੈਰਾ ਘਰ ਦਾ ਬਣਾ ਕੇ, ਡੇਅਰੀ ਦਾ ਜਾਂ ਕੋਈ ਬਾਹਰੋਂ ਕੋਸ਼ਿਸ਼ ਕਰੋਗੇ ਨਾ, ਜਿਵੇਂ ਉਹ ਮਤਲਬ ਗੋਲ ਗੱਪੇ ਵਗੈਰਾ ਜਾਂ ਇਦਾਂ ਦੇ ਸਾਜੋ ਸਮਾਨ ਬਾਹਰੋਂ ਬਿਲਕੁਲ ਨਾ ਲਓ।
ਹੂੰ ਹੂੰ
ਆਹ 2 ਮਹੀਨੇ ਖਾਸ ਕਰਕੇ ਬਰਸਾਤ ਦੇ, ਨਹੀਂ ਤੇ ਇਹਨਾਂ ਦੇ ਨਾਲ ਫਿਰ ਕਾਫੀ ਹੱਦ ਤੱਕ ਵਾਇਰਸ, ਬੈਕਟੀਰੀਆ ਜੋ ਸਾਡੇ ਕੋਲ ਬੜੇ ਲੰਮੀ ਦੂਰ ਤੱਕ ਫਿਰ ਸਿਚੁਏਸ਼ਨ ਜਿਹੜੀ ਉਹ ਵਰਸ ਹੋ ਜਾਂਦੀ।
ਜੀ ਜੀ ਜੀ
ਸੋ ਬੈਟਰ ਇਹਨਾਂ ਦਾ ਇਹੀ ਆ ਕਿ ਆਪਣੇ ਆਪ ਨੂੰ ਅਲੱਗ-ਅਲੱਗ ਤਰ੍ਹਾਂ ਦੇ, ਮਤਲਬ ਸੀਜ਼ਨ ਤਾਂ ਹੁਣ ਤਕਰੀਬਨ ਆ ਹੀ ਗਿਆ ਨਾ, ਮਲੇਰੀਆ ਦਾ ਵੀ ਆ ਗਿਆ ਹੋਇਆ। ਘਰਾਂ ਦੇ ਵਿੱਚ ਜਾਂ ਗਮਲਿਆਂ ਦੇ ਵਿੱਚ ਪਾਣੀ ਨਾ ਖੜਾ ਰਹਿਣ ਦਿਓ।
ਹੂੰ ਹੂੰ
ਬਾਹਰ ਦਾ ਵੀ ਧਿਆਨ ਰੱਖੋ, ਖਾਣੇ ਦਾ ਮੇਨ ਰੱਖੋ, ਖਾਣੇ ਦਾ, ਰਸੋਈ ਦੀ ਆਪਾਂ ਚਲੋ ਅੱਗੇ ਵੀ ਗੱਲ ਕਰਦੇ ਹਾਂ, ਰਸੋਈ ਦੀ ਸਫਾਈ ਤੁਹਾਡੀ ਜ਼ਰੂਰ ਹੋਣੀ ਚਾਹੀਦੀ ਹੈ, ਬਰਤਨ ਨਾਲ ਦੀ ਨਾਲ ਆਪਣੇ ਸਾਫ਼ ਕਰਕੇ ਰੱਖੋ।
ਹਾਂ, ਉੱਥੋਂ ਦੇਖੋ ਸਮੈਲ ਕਿੰਨੀ ਵੱਧ ਰਹੀ ਹੈ ਜੀ, ਜਦੋਂ ਕਿਚਨ ਦੇ ਵਿੱਚ ਤੁਸੀਂ ਵੇਸਟ ਸੁੱਟੀ ਜਾਂਦੇ ਹੋ ਨਾ, ਤੇ ਉਹ ਫਿਰ ਉਹ ਜਿੰਨੇ ਬਾਹਰ ਕੀਟ ਪਤੰਗੇ ਨੇ, ਕੀੜੇ ਮਕੌੜੇ, ਸੁੰਡ, ਸਲਾਈਵਾ ਸਭ ਅੰਦਰ ਨੂੰ ਤੁਰੇ ਆਉਂਦੇ ਆ ਫਿਰ।
ਉੱਥੇ ਆ ਜਾਂਦੇ ਨੇ। ਕੋਈ ਮਤਲਬ ਜਿਵੇਂ ਇੰਨਾ ਸੀਵਰੇਜ ਸਿਸਟਮ ਆਪਣੇ ਇੰਡੀਆ ਦੇ ਵਿੱਚ ਇੰਨਾ ਐਡਵਾਂਸ ਤਾਂ ਹੈ ਨਹੀਂਗਾ। ਕਈ ਵਾਰੀ ਕਾਕਰੋਚ ਵਗੈਰਾ ਆ ਜਾਂਦੇ ਨੇ, ਕੋਈ ਚੂਹੇ ਆ ਜਾਂਦੇ ਨੇ ਬਾਹਰੋਂ। ਬਰਸਾਤੀ ਦਿਨਾਂ ਦੇ ਵਿੱਚ ਤੇ ਚੂਹੇ ਹੀ ਘਰਾਂ ਦੇ ਵਿੱਚ ਕਈ ਵਾਰੀ ਬਹੁਤ ਜ਼ਿਆਦਾ।
ਬਹੁਤ ਬਹੁਤ ਸਮੈਲ, ਉਹ ਕਿਉਂਕਿ ਉਹ ਮੁਸ਼ਕ ਹੈ ਨਾ ਫਿਰ ਰਾਤ ਨੂੰ ਜਿਹੜਾ ਸਿੰਕ ਹੈ ਤੁਹਾਡਾ ਬਿਲਕੁਲ ਸਾਫ਼ ਹੈ, ਕਿਉਂਕਿ ਦੇਖੋ ਗੰਦਗੀ ਸਵੇਰ ਤੱਕ ਕਿੰਨੀ ਵੱਧ ਜਾਣੀ ਹੈ। ਤੁਸੀਂ ਖਾਣਾ ਖਾ ਕੇ ਨਾਲ ਦੀ ਨਾਲ ਆਪਣੀ ਪਲੇਟ 'ਚ ਪਾਣੀ ਫੇਰ ਦਿਓ ਤੇ ਉਹ ਕੰਮ ਹੀ ਅੱਧਾ ਘੱਟ ਜਾਂਦਾ। ਭਾਵੇਂ ਚਲੋ ਕੰਮ ਵਾਲੀ ਉਹ ਵੀ ਗੁਣ ਗਾਊਗੀ, ਹਾਂ ਭਾਈ ਭਾਂਡੇ ਸਾਫ਼ ਨੇ। ਜੇ ਮਤਲਬ ਅੱਧੀ ਜੂਠ ਤੁਸੀਂ ਛੱਡੀ ਹੋਈ ਹੈ, ਅੱਧਾ ਤੁਸੀਂ ਲਿਕੁਇਡ ਛੱਡਿਆ ਹੋਇਆ, ਤੇ ਉਹਨੇ ਸਵੇਰ ਨੂੰ ਬੋ ਮਾਰ, ਕਿਉਂਕਿ ਖਾਣੇ ਦੀ ਜਿਹੜੀ ਵੇਸਟ ਹੈ ਉਹ ਬਹੁਤ ਮਤਲਬ ਗੰਦੀ ਸਮੈਲ, ਬੈਕਟੀਰੀਆ ਬਣਦਾ ਇਹਦੇ ਨਾਲ, ਕਿ ਨਹੀਂ?
Tiwana ਸਾਹਿਬ, ਜਦੋਂ ਜਿਹੜੀ ਖਾਣਾ ਆਪਾਂ ਵਿੱਚ ਛੱਡ ਦਿੰਦੇ ਆ ਨਾ, ਉਹ ਕੀ ਕਰਦਾ ਕਈ ਵਾਰੀ, ਚਲੋ ਨਹੀਂ ਤਾਂ ਜਦੋਂ ਫਿਰ ਉਹ ਸਿੰਕ ਦੇ ਵਿੱਚ ਹੀ ਡੋਲ ਦਿੰਦੀਆਂ ਨੇ ਕੰਮ ਵਾਲੀਆਂ ਬੀਬੀਆਂ ਜਾਂ ਕੋਈ ਵੀ, ਤੇ ਉਹ ਪਾਈਪ ਦੇ ਵਿੱਚ ਫਸ ਜਾਂਦਾ।
ਬਿਲਕੁਲ ਬਿਲਕੁਲ
ਜਦੋਂ ਪਾਈਪ ਦੇ ਵਿੱਚ ਫਸੇਗਾ ਤੇ ਉੱਥੇ ਗੰਦਗੀ ਦੇ ਨਾਲ ਬੈਕਟੀਰੀਆ ਵਗੈਰਾ ਜਾਂ ਵਾਇਰਸ ਹੋਰ ਫੈਲਣੇ।
ਬਹੁਤ ਖਤਰਨਾਕ, ਬਹੁਤ ਖਤਰਨਾਕ।
ਇੱਕ ਹੋਰ ਹੈ, ਜਿਵੇਂ ਨਾ ਅੱਜ ਕੱਲ੍ਹ ਇੰਨੀਆਂ ਛੋਟੀਆਂ ਛੋਟੀਆਂ ਕਈ ਕੀੜੀਆਂ ਹੈਗੀਆਂ ਜਿਹੜੀਆਂ ਕਈ ਵਾਰੀ ਆਪਾਂ ਨੂੰ ਆਮ ਨਜ਼ਰ ਹੀ ਨਹੀਂ ਆਉਂਦੀਆਂ।
ਹੂੰ ਹੂੰ ਹੂੰ।
ਉਹ ਵੀ ਤੁਸੀਂ ਜਦੋਂ ਮਤਲਬ ਪਾਣੀ ਪੀਣ ਲੱਗਦੇ ਹੋ ਨਾ, ਗਲਾਸ ਆਪਣਾ ਲੈਂਦੇ ਹੋ, ਉਹ ਕੋਸ਼ਿਸ਼ ਕਰੋ ਕਿ ਗਲਾਸ ਨੂੰ ਪਹਿਲਾਂ ਪਾਣੀ ਫੇਰ ਕੇ ਧੋ ਲਓ ਚੰਗੀ ਤਰ੍ਹਾਂ ਤੇ।
ਹੂੰ ਹੂੰ ਹੂੰ
ਨਹੀਂ ਤੇ ਉਹ ਤੁਹਾਡੇ ਅੰਦਰ ਮਤਲਬ ਚਲੇ ਜਾਂਦੀਆਂ ਨੇ ਵੈਸੇ ਹੀ। ਆਪਾਂ ਸੋਚ ਲੈਂਦੇ ਨਾ ਵੀ ਸਿੰਕ ਦੇ ਭਾਂਡੇ ਜੀ ਧੋ ਕੇ ਰੱਖੇ ਆ, ਕੋਈ ਗੱਲ ਨਹੀਂ, ਪਾਓ ਤੇ ਚੜਾ ਜਾਓ। ਉਹ ਨਹੀਂ, ਠੀਕ ਨਹੀਂ ਰਹਿੰਦਾ।
ਵੈਸੇ ਡਾਕਟਰ ਸਾਹਿਬ, ਬਰਸਾਤ ਦੇ ਮੌਸਮ ਦੇ ਦੌਰਾਨ ਕਈ ਵਾਰੀ ਨਹਾਉਣ ਲੱਗਿਆਂ ਸਾਬਣ ਵੀ ਓਨਾ ਕੰਮ ਨਹੀਂ ਕਰਦੀ, ਡੈਟੋਲ ਵਗੈਰਾ ਵੀ ਅੱਜ ਕੱਲ੍ਹ ਪਾ ਲੈਣਾ ਚਾਹੀਦਾ ਬਰਸਾਤ ਦੇ ਮੌਸਮ 'ਚ, ਖਾਸ ਕਰਕੇ ਪਾਣੀ 'ਚ, ਉਹ ਬੈਟਰ ਰਹਿੰਦਾ।
ਟਿਵਾਣਾ ਸਾਹਿਬ, ਇਹ ਡਿਪੈਂਡ ਕਰਦਾ ਵਾ ਕਿ ਤੁਹਾਡਾ ਲਾਈਫ ਸਟਾਈਲ, ਤੁਹਾਡਾ ਕਾਰੋਬਾਰ ਕਿੱਦਾਂ ਦਾ। ਜੇ ਤੇ ਤੁਸੀਂ ਮੰਨ ਲਓ ਅੰਦਰ ਬੈਠੇ ਰਹਿੰਦੇ ਹੋ ਤੇ ਬਹੁਤਾ ਲੋੜ ਨਹੀਂ ਸਾਨੂੰ ਡੈਟੋਲ ਵੀ ਯੂਜ਼ ਕਰਨ। ਆਰਾਮ ਨਾਲ ਆਪਣੇ ਨਾਰਮਲ ਪਾਣੀ ਨਾਲ ਲਓ, ਇੱਕ ਦਿਨ ਛੱਡ ਕੇ ਸਾਬਣ ਲਓ।
ਅੱਛਾ ਜੀ।
ਜੇ ਤੁਹਾਨੂੰ ਪਸੀਨਾ ਨਹੀਂ ਆਉਂਦਾ, ਮਤਲਬ ਹੁਣ ਜਦੋਂ ਏਸੀ ਥੱਲੇ ਬੰਦਾ ਜਿਹੜਾ ਬੈਠਾ ਰਹਿੰਦਾ, ਉਹਨੂੰ ਪਸੀਨਾ ਕਿੱਥੋਂ ਆਉਣਾ?
ਉਹਨੂੰ ਸਾਬਣ ਦੀ ਜ਼ਰੂਰਤ ਨਹੀਂ।
ਉੱਤੋਂ ਸਾਬਣ ਠੋਕੀ ਜਾਊਗਾ, ਉਹਦੇ ਉਲਟ ਨੁਕਸਾਨ ਹੋ ਜਾਣਾ। ਇੱਕ ਉਹ ਪਸੀਨਾ ਅੰਦਰ ਨਮਕ ਵਧਿਆ ਹੁੰਦਾ ਉਹਦੇ ਵੈਸੇ ਹੀ, ਕਿਉਂਕਿ ਜਦੋਂ ਪਸੀਨਾ ਨਹੀਂ ਆਉਣਾ, ਨਮਕ ਨਿਕਲਿਆ ਨਹੀਂ, ਖਾਈ ਜਾਣਾ। ਉਹਦਾ ਜ਼ਿਆਦਾ ਨੁਕਸਾਨ ਹੋ ਜਾਂਦਾ। ਤੇ ਜੇ ਮਤਲਬ ਹੁਣ ਬਾਹਰ ਅੰਦਰ ਤੁਸੀਂ ਕੰਮ ਕਰਦੇ ਹੋ, ਜਿਹੜੇ ਵਿਚਾਰੇ ਮਜ਼ਦੂਰ ਆ ਜਾਂ ਕੋਈ ਹੋਰ ਲੋਕ ਨੇ ਜਿਹੜੇ ਆਫਿਸ ਜਾਂਦੇ ਆ, ਬੱਸਾਂ ਦੇ ਵਿੱਚ ਵੇਖੋ ਕਿੰਨੀ ਭੀੜ ਭੜੱਕੇ ਦੇ ਵਿੱਚ ਆਪਾਂ ਆਉਂਦੇ ਜਾਂਦੇ ਨੇ ਜਾਂ ਗੱਡੀਆਂ ਤੇ ਜਿੱਦਾਂ ਵੀ ਜਾਂਦੇ ਨੇ ਆਫਿਸ ਦੇ ਵਿੱਚ ਕਿ ਜਾਂ ਕੀ ਬਣਿਆ ਹੁੰਦਾ। ਉਹਨਾਂ ਲੋਕਾਂ ਨੂੰ ਤਾਂ ਫਿਰ ਚਲੋ ਆਪਣਾ ਸੋਪ ਵਗੈਰਾ ਅਗਰ ਕੋਈ ਅਲਰਜੀ ਨਹੀਂ ਕਰਦਾ ਤਾਂ ਫਿਰ ਤੋਂ ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ ਕਰ ਲਓ। ਅਗਰ ਕਿਸੇ ਸੋਪ ਨਾਲ ਕੋਈ ਪ੍ਰੋਬਲਮਸ ਆਉਂਦੀ ਹੈ ਤਾਂ ਉਹ ਫਿਰ ਤੁਸੀਂ ਡਾਕਟਰ ਦੱਸ ਦਿੰਦੇ ਨੇ ਵੀ ਕਿਹੜਾ ਤੁਹਾਨੂੰ ਸੂਟ ਕਰੇਗਾ। ਬਾਕੀ ਸਭ ਤੋਂ ਵੱਡੀ ਗੱਲ ਹੁੰਦੀ ਟਿਵਾਣਾ ਸਾਹਿਬ ਇਹਨਾਂ ਦਿਨਾਂ ਦੇ ਵਿੱਚ ਫੰਗਸ
ਹੂੰ ਹੂੰ
ਸਕਿਨ। ਹੁਣ ਵੇਖੋ, ਉਹ ਅੰਡਰਵੀਅਰ ਵਗੈਰਾ ਜਿਹੜੇ ਪਾਏ ਹੁੰਦੇ, ਕਈ ਉਹ ਤੁਰੇ ਜਾਂਦੇ, ਖੁਰਕੀ ਜਾਂਦੇ।
ਹੂੰ ਹੂੰ
ਉਹ ਜਦੋਂ ਹੱਥ ਤੁਸੀਂ ਕਿਤੇ ਲਾ ਲੈਂਦੇ ਹੋ ਨਾ ਬਾਅਦ ਚ ਆਪਣੀਆਂ ਅੱਖਾਂ ਨੂੰ, ਉਹ ਵੀ ਬੜਾ ਖਤਰਨਾਕ ਹੁੰਦਾ।
ਹੂੰ ਹੂੰ
ਜਾਂ ਤੁਸੀਂ ਕਿਸੇ ਨਾਲ ਸ਼ੇਅਰ ਕਰ ਲਓ, ਕਈ ਤਾਂ ਪੈਂਟ ਦੇ ਵਿੱਚ ਦੀ ਹੱਥ ਪਾ ਕੇ ਲੱਗੇ ਹੁੰਦੇ।
ਬਹੁਤ ਬੁਰਾ ਲੱਗਦਾ।
ਨਾਲ ਸ਼ੇਅਰ ਕਰਦੇ ਹੋ ਅੱਗੇ ਦੀ ਅੱਗੇ, ਮਤਲਬ ਇਹਦਾ ਕੋਸ਼ਿਸ਼ ਕਰੋ ਕਿ ਜਿੰਨਾ ਵੀ ਆ, ਔਰ ਰਾਤ ਨੂੰ ਚਲੋ ਥੋੜਾ ਡਾਕਟਰ ਨੂੰ ਕਈ ਵਾਰੀ ਓਪਨ ਬੋਲਣਾ ਪੈਂਦਾ। ਅਗਰ ਰਾਤ ਨੂੰ ਤੁਸੀਂ ਮਤਲਬ ਆਪਣੇ ਸਰੀਰ ਨੂੰ ਜਿੰਨਾ ਵੀ ਜ਼ਿਆਦਾ ਤੋਂ ਜ਼ਿਆਦਾ ਨੰਗੇ ਹੋ ਕੇ ਸੌਂ ਕੇ ਹਵਾ ਲਵਾ ਸਕਦੇ ਹੋ, ਤੁਹਾਡੇ ਰੂਮ ਵਗੈਰਾ ਪ੍ਰਾਈਵੇਟ ਹੈਗੇ ਨੇ ਪਰਸਨਲ, ਤਾਂ ਉਹ ਜ਼ਰੂਰੀ ਹੁੰਦਾ। ਕਿ ਤੁਸੀਂ ਅੰਡਰਵੀਅਰ ਵਗੈਰਾ ਕੋਸ਼ਿਸ਼ ਕਰੋ ਕਿ ਜੇ ਤੁਹਾਡਾ ਮਤਲਬ ਸਰ ਸਕਦਾ ਤੇ ਰਾਤ ਨੂੰ ਨਾ ਪਾਓ।
ਹਾਂ ਡਾਕਟਰ ਸਾਹਿਬ, ਜਿਹੜੇ ਲੋਕ ਇਹ ਨਾ ਬਿਮਾਰੀ ਅਸਲ ਦੇ ਵਿੱਚ ਮੈਨੂੰ ਵੀ ਇੱਕ ਮਾਹਰ ਨੇ ਦੱਸਿਆ ਸੀ, ਜਦੋਂ ਤੋਂ ਸਾਡੇ ਲੋਕ ਨਾ ਖੁੱਲੀ you type ਨਿੱਕਰਾਂ ਦੀ ਬਜਾਏ ਫਰੈਂਚੀ ਪਾਉਣ ਲੱਗ ਪਏ ਨੇ ਨਾ, ਉਦੋਂ ਤੋਂ ਇਹ ਜ਼ਿਆਦਾ ਪ੍ਰੋਬਲਮ ਆਈ ਹੈ ਜੀ।
ਉਹਦੇ ਵਿੱਚ ਹੈ ਨਾ ਵੀ ਹਵਾ ਤਾਂ ਲੱਗਣੀ ਨਹੀਂ ਨਾ,
ਹਵਾ ਉਹ ਲੰਗੋਟ ਵਾਂਗ ਹੋ ਗਿਆ ਉਹ।
ਤੇ ਰਾਤ ਨੂੰ ਕੋਸ਼ਿਸ਼ ਕਰੋ ਵੀ ਤੁਸੀਂ ਜਿਵੇਂ ਲੁੰਗੀ ਵਗੈਰਾ ਬੰਨ੍ਹ ਲਓ ਜਾਂ ਕੋਈ ਪਜਾਮਾ ਪਤਲਾ ਪਾ ਲਓ। ਤੇ ਜੇ ਮਤਲਬ ਹੋ ਸਕੇ ਤੇ ਜੇ ਤੁਹਾਨੂੰ ਮਤਲਬ ਜਿੱਦਾਂ ਕੋਈ ਡਿਸੀਜ਼ ਅਗਰ ਲੱਗ ਗਈ ਹੈ ਤੇ 2 ਘੰਟੇ ਵੈਸੇ ਵੀ ਹਵਾ ਲਵਾ ਲਓਗੇ ਪੱਖੇ ਥੱਲੇ ਆਪਣੇ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਵੇਖੋ ਇਹਦੇ 'ਚ ਨਾ ਬਹੁਤ ਚੰਗੇ ਭਲੇ ਬੰਦੇ ਕਈ ਵਾਰੀ ਇੰਨੇ ਟਰੋਲ ਹੁੰਦੇ ਨੇ। ਆਮ ਆਦਮੀ ਪਾਰਟੀ ਦੇ ਹਿੰਮਤ ਸਿੰਘ ਸ਼ੇਰਗਿੱਲ ਸੀ, ਪਬਲਿਕਲੀ ਉਹ ਨੱਕ 'ਚ ਉਂਗਲ ਫੇਰਨ ਲੱਗ ਗਏ ਤੇ ਉਹਦੀ ਐਡੀ ਭੈੜੀ ਸ਼ੇਡ ਪਾ ਕੇ ਲੋਕਾਂ ਨੇ ਇੰਨਾ ਟਰੋਲ ਕੀਤਾ, ਉਹ ਬਹੁਤ ਡਿਪਰੈਸ ਵੀ ਹੋਏ। ਇਸੇ ਤਰ੍ਹਾਂ ਤੁਸੀਂ ਵੇਖੋ ਕਿ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ ਵੀ, ਕਿਉਂਕਿ ਚਲੋ ਸਾਦੇ ਮੁਰਾਦੇ ਆਮ ਬੰਦੇ ਨੇ ਵਿਚਾਰੇ, ਤੇ ਜਿਸ ਤਰ੍ਹਾਂ ਦਾ ਲਾਈਫ ਸਟਾਈਲ ਆ, ਉਹ ਇੱਕ ਜਨਤਕ ਇਕੱਠ ਦੇ ਵਿੱਚ ਇਸੇ ਤਰ੍ਹਾਂ ਹੀ ਆਪਣੇ ਬਾਡੀ ਪਾਰਟ ਨੂੰ ਖਾਜ ਕਰ ਰਹੇ ਸਨ। ਕੁਦਰਤੀ ਹੋ ਜਾਂਦੀ ਹੈ, ਸਭ ਦੇ ਹੁੰਦੀ ਹੈ।
ਉਹ ਕਿੰਨੇ ਟਰੋਲ ਹੋਏ, ਹਨਾ?
ਉਹ ਚਲੋ ਖਾਸ ਕਰ ਜਿਹੜੀ ਇਹਦੇ ਪਿੱਛੇ ਨਾ ਕਈ ਵਾਰੀ ਸਟ੍ਰੈਸ ਚੱਲ ਰਹੀ ਹੁੰਦੀ ਹੈ।
ਹਾਂ, ਉਹ ਤੁਹਾਡੇ
ਤੁਸੀਂ ਪਬਲਿਕ, ਉਹਨਾਂ ਵਿਚਾਰਿਆਂ ਨੇ ਕਿਹੜੀ ਕਦੀ ਪਬਲਿਕ ਦੀ ਗੈਦਰਿੰਗ ਫੀਲ ਕੀਤੀ ਸੀ ਜਾਂ ਕੋਈ ਮੀਡੀਆ ਦੇ ਸਾਹਮਣੇ ਆਏ ਸੀ? ਉਹ ਸਟ੍ਰੈਸ ਨੂੰ ਥੋੜਾ ਪਤਾ ਤੇ ਹੁੰਦਾ ਨਹੀਂ ਵੀ ਕੀ ਬੋਲਣਾ ਕੀ ਨਹੀਂ, ਕਿਸੇ ਨੇ ਸਿਖਾਇਆ ਹੁੰਦਾ ਵੀ ਏਦਾਂ ਬੋਲ ਦੋ, ਏਦਾਂ ਬੋਲ ਦੋ, ਆਹ ਗੱਲ ਕਹਿ ਦਿਓ। ਆਹ ਜਿਹੜੇ ਉਹਨਾਂ ਦਾ ਕੇਸ ਵਿਚਾਰਿਆਂ ਦਾ ਬੇਟੇ ਨਾਲ, ਚਲੋ ਜੋ ਵੀ ਸੱਚਾ ਝੂਠਾ ਹੋਇਆ, ਤੇ ਲੋਕ ਹੀ ਕਹਿੰਦੇ ਵੀ ਆਹ ਨਾ ਬੋਲਣ ਨਹੀਂ, ਜੋ ਆਪ ਭਾਵੇਂ ਸੱਚ ਦੱਸ ਹੀ ਦਿੰਦੇ।
ਹਾਂ, ਨਾਲੇ ਕੁਝ ਲੋਕਾਂ ਦੀ ਡਾਕਟਰ ਸਾਹਿਬ ਆਦਤ ਹੁੰਦੀ ਹੈ, ਜਿਵੇਂ ਕਈ ਲੋਕਾਂ ਤੇ ਜਦੋਂ ਸਟ੍ਰੈਸ ਪੈਂਦਾ ਨਾ, ਉਹ ਸੋਚਣ ਲੱਗਿਆ ਕਈ ਵਾਰੀ ਸਿਰ ਖੁਰਕਣ ਲੱਗ ਪੈਂਦੇ ਨੇ ਜਾਂ ਕਈ ਵਾਰੀ ਹੱਥ ਰਗੜਨ ਲੱਗ ਪੈਂਦੇ ਨੇ। ਇੱਦਾਂ ਬਹੁਤ ਸਾਰੇ ਲੋਕ ਜਦੋਂ ਕੋਈ ਸਟ੍ਰੈਸ ਪਾਉਂਦੇ ਨੇ, ਉਹ ਆਪਣਾ ਪ੍ਰਾਈਵੇਟ ਪਾਰਟ ਖੁਰਕਣ ਲੱਗ ਪੈਂਦੇ ਨੇ, ਹਨਾ, ਲੱਕ ਖੁਰਪਣ ਲੱਗ ਪੈਂਦੇ ਨੇ। ਉਹ ਜਿਵੇਂ ਉਹ ਬੋਲੀ ਹੈ ਨਾ, ਜੀਜਾ ਲੱਕ ਨੂੰ ਖੁਰਕਦਾ ਆਵੇ ਮੇਰੇ ਭਾਵੇਂ ਨੋਟ ਕੱਢਦਾ, ਹਨਾ। ਸੋ ਉਹ ਤੁਹਾਡੀ ਬਾਡੀ ਦਾ ਇੱਕ ਨੇਚਰ ਬਣ ਜਾਂਦੀ ਹੈ, ਤੁਹਾਡੀ ਉਹ ਬਾਡੀ ਦੇ ਸਿੰਪਟਮ ਬਣ ਜਾਂਦੇ ਨੇ। ਇਸ ਕਰਕੇ ਜਿਹੜੇ ਕਈਆਂ ਤੇ ਮੈਂ ਵੇਖਿਆ, ਤੁਸੀਂ ਵੇਖੋ ਕਈ ਜਿਹੜੇ ਧਾਰਮਿਕ ਪ੍ਰਚਾਰਕ ਨੇ, ਇੱਕ ਵੱਡੇ ਡੇਰੇ ਦੇ ਮੁਖੀ ਸੀ, ਉਹ ਜਦੋਂ ਵੀ ਕੋਈ ਗੰਭੀਰ ਗੱਲ ਕਰਦੇ ਸੀਗੇ, ਹੁਣ ਤਾਂ ਹੈ ਨਹੀਂ ਦੁਨੀਆ 'ਚ, ਉਹਨਾਂ ਨੇ ਆਪਣੇ ਮੱਥੇ ਤੇ ਹੱਥ ਰੱਖ ਕੇ ਜਿੱਥੇ ਤਿਲਕ ਲਾਉਂਦੇ ਇੱਥੇ ਖਾਜ ਕਰੀ ਜਾਣਾ। ਅਸਲ ਦੇ ਵਿੱਚ ਉਹ ਕੰਸੰਟਰੇਟ ਕਰਦੇ ਸੀ ਕਿ ਮੈਂ ਇਹਦਾ ਜਵਾਬ ਕੀ ਦੇਵਾਂ, ਉਹ ਪੌਜ਼ ਲੈ ਲੈਂਦੇ ਸੀ। ਇੱਕ ਇਹ ਵੀ ਹੁੰਦਾ ਕਿ ਜਦੋਂ ਤੁਸੀਂ ਪੌਜ਼ ਲੈਂਦੇ ਹੋ ਤਾਂ ਤੁਹਾਡਾ ਸੁਣਨ ਵਾਲਾ ਤੁਹਾਡੇ ਵੱਲ ਸਾਹ ਰੋਕ ਕੇ ਵੇਖਦਾ ਕਿ ਯਾਰ ਇਹ ਹੁਣ ਕੀ ਕਹੇਗਾ। ਸੋ ਇਹ ਮਤਲਬ ਬਾਡੀ ਦੀਆਂ ਅਦਾਵਾਂ ਹੁੰਦੀਆਂ ਨੇ, ਹਰ ਬੰਦੇ ਦੀ ਫਿਤਰਤ ਹੁੰਦੀ ਹੈ। ਸੋ ਇਸ ਕਰਕੇ ਬੰਦਾ ਇਦਾਂ ਵੀ ਕਈ ਵਾਰੀ ਟਰੋਲ ਹੁੰਦਾ ਹੈ। ਜੀ।
ਐਕਚੁਅਲੀ ਉਹ ਕੁਝ ਸਾਈਕੋਲੋਜੀਕਲੀ ਪ੍ਰੋਬਲਮ, ਚਲੋ ਜਿੱਦਾਂ ਤੁਹਾਨੂੰ ਮੈਂ ਦੱਸਿਆ ਨਾ ਕਿ ਸਟ੍ਰੈਸ ਜਿਵੇਂ ਪਰਸਨ ਆ ਰਹੀ ਹੈ ਜਾਂ ਕੋਈ ਨਰਵਸ ਹੋ ਰਿਹਾ, ਇਸ ਤਰ੍ਹਾਂ ਦੇ ਹੁੰਦੇ ਨੇ। ਬਾਕੀ ਸਾਡੇ ਫੰਗਸ ਵਗੈਰਾ ਅੱਜ ਕੱਲ੍ਹ ਤੇ ਬਹੁਤ ਜ਼ਿਆਦਾ ਹੀ ਮਤਲਬ ਹੈਗੇ, ਸਾਰੇ ਲੋਕਾਂ ਦੇ ਮਤਲਬ ਬੁਰਾ ਹਾਲ ਹੈ ਤੇ ਉਦੋਂ ਕੀ ਹੁੰਦਾ ਕਿ ਫੇਰ ਅਸੀਂ ਜਿੱਦਾਂ ਹੁਣ ਪਤਾ ਨਹੀਂ ਨੱਕ 'ਚ ਹੱਥ ਮਾਰਿਆ ਵਾ ਜਾਂ ਕੋਈ ਵੀ, ਚਲੋ ਮਨੁੱਖੀ ਆਦਤ ਹੈ, ਕਿਸੇ ਨੂੰ ਵੀ ਹੋ ਸਕਦੀ ਹੈ।
ਜੀ।
ਬਟ ਉਹਦੇ ਵਿੱਚ ਕੀ ਹੁੰਦਾ, ਜਦੋਂ ਫਿਰ ਅਸੀਂ ਹੱਥ ਮਿਲਾਉਂਦੇ ਆ ਨਾ ਅੱਗੇ ਅਸੀਂ, ਉਦੋਂ ਫਿਰ ਸਾਡੇ ਕਾਫੀ ਹੱਦ ਤੱਕ ਕੋਈ ਚੀਜ਼ਾਂ ਸ਼ੇਅਰ ਹੋ ਜਾਂਦੀਆਂ ਤੇ ਉਹ ਕੋਸ਼ਿਸ਼ ਤੇ ਵੈਸੇ ਇਹਨਾਂ ਦਿਨਾਂ 'ਚ ਤੇ ਅਸੀਂ ਵੈਸੇ ਵੀ ਚਾਹੀਦੇ ਵੀ ਦੂਰੋਂ ਨਮਸਕਾਰ ਰਾਮ ਰਾਮ ਬੋਲੋ, ਜੋ ਵੀ ਆਪਣਾ ਵਾਹਿਗੁਰੂ ਵਾਹਿਗੁਰੂ ਬੋਲਣਾ, ਜੈਕਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਿਹ ਬੋਲ ਕੇ ਵੀ ਤੁਸੀਂ ਹੱਥ ਮਿਲਾਉਣੇ ਆ।
ਜੀ।
ਰਾਮ ਰਾਮ ਬੋਲ ਕੇ ਫੇਰ ਜੱਫੀਆਂ ਪਾਉਣੀਆਂ। ਠੀਕ ਹੈ ਤੇ ਉਹ ਨਾ ਅੱਲਾਹੂ ਹਾਫਿਜ਼ ਜਾਂ ਕੀ ਉਹ ਅੱਲਾਹੂ ਅਕਬਰ ਬੋਲ ਕੇ ਵੀ ਤੁਸੀਂ ਫੇਰ ਗਲੇ ਹੀ ਲੱਗਣਾ।
ਜੀ। ਜੀ।
ਉਹ ਕੀ ਫਿਰ ਇਹਦਾ ਮਤਲਬ ਵੀ ਅੱਲਾਹ ਦਾ ਨਾਂ ਤਾਂ ਜਾਂ ਵਾਹਿਗੁਰੂ ਦਾ ਨਾਂ ਨਿੱਕਾ ਰਹਿ ਗਿਆ ਤੇ ਤੁਸੀਂ ਗਾਂਹ ਹੋ ਕੇ ਜ਼ਿਆਦਾ ਹੋ ਗਏ।
ਹਾਂ, ਖਾਸ ਕਰਕੇ ਇਹਦੇ 'ਚ ਇਹ ਵੀ ਹੈ ਨਾ ਡਾਕਟਰ ਸਾਹਿਬ, ਜੇ ਕੋਈ ਹੱਥ ਨਾ ਮਿਲਾਵੇ ਅਗਲਾ ਕਹਿੰਦਾ ਇਹਨੂੰ ਜ਼ਿਆਦਾ ਬੋ ਆਉਂਦੀ ਹੈ, ਮੈਨੂੰ ਮਿਲਿਆ ਵੀ ਨਹੀਂ ਘੁੱਟ ਕੇ, ਭਾਵੇਂ ਬਿਮਾਰੀ ਉਹ ਲਾ ਦੇਵੇ।
ਰਿਸ਼ਤੇ ਟੁੱਟਦੇ ਨੇ ਟਿਵਾਣਾ ਸਾਹਿਬ, ਸਮਾਜਿਕ ਰਿਸ਼ਤੇ ਟੁੱਟਦੇ ਨੇ ਅਗਲੇ।
ਜ਼ੁਕਾਮ ਤਾਂ ਬਿਲਕੁਲ, ਜਿਹੜਾ ਜ਼ੁਕਾਮ ਹੈ ਨਾ, ਜ਼ੁਕਾਮ ਤਾਂ ਆਮ ਵਾਇਰਸ ਤੋਂ ਹੁੰਦਾ, ਜੱਫੀ ਪਾਉਣ ਨਾਲ ਹੁੰਦਾ। ਤੁਹਾਡੇ ਘਰ 'ਚ ਇੱਕ ਜੀ ਨੂੰ ਹੋ ਗਿਆ, ਸਾਰਿਆਂ ਨੂੰ ਹੋ ਜੂ। ਇੱਕ ਤਰ੍ਹਾਂ ਕਈ ਬੁਖਾਰ ਨੇ ਲਾਗਦੇ, ਪਰ ਅਸੀਂ ਉਹ ਗੱਲ ਸਮਝਦੇ ਨਹੀਂ ਨਾ, ਸਾਡੀ ਇਹ ਤਰਾਸਦੀ ਹੈ ਜੀ।
ਹੁਣ ਦੇਖੋ ਟਿਵਾਣਾ ਸਾਹਿਬ, ਅਸੀਂ ਪੇਸ਼ੈਂਟ ਦੇਖਦੇ ਜਾਂ ਕੋਈ ਵੀ ਡਾਕਟਰ ਪੇਸ਼ੈਂਟ ਦੇਖਦਾ, ਉਹ ਸਾਰਾ ਦਿਨ ਮਰੀਜ਼ਾਂ ਨਾਲ ਵਾਹ ਪੈਣੀ ਰਹਿੰਦੀ, ਹੁਣ ਹਰ ਮਰੀਜ਼ ਬਾਅਦ ਅਸੀਂ ਹੱਥ ਵੀ ਨਹੀਂ ਧੋ ਸਕਦੇ।
ਹਾਂ ਬਿਲਕੁਲ।
ਗਲਵਜ਼ ਪਾਏ ਹੋਣ ਜਾਂ ਕੁਝ ਵੀ ਕੀਤਾ ਹੋਵੇ, ਪਰ ਬਾਹਰੋਂ ਕੋਈ ਆਵੇ ਨਾ ਹੱਥ ਮਿਲਾਈ, ਉਹ ਇਸੇ ਕਰਕੇ ਕਿਉਂ ਦੱਸਦੀ ਦਾ ਵੀ ਯਾਰ ਅਸੀਂ ਇੰਨੀ ਤਰ੍ਹਾਂ ਦੇ ਮਰੀਜ਼ ਪਤਾ ਨਹੀਂ ਅਲੱਗ-ਅਲੱਗ ਬਿਮਾਰੀਆਂ ਦੇ ਵੇਖੇ ਹੋਏ ਆ, ਜੇ ਅਸੀਂ ਹੱਥ ਮਿਲਾਵਾਂਗੇ ਤੇ ਬਿਮਾਰੀ ਤੁਹਾਨੂੰ ਜ਼ਿਆਦਾ ਲੱਗ ਸਕਦੀ।
ਬਿਲਕੁਲ।
ਹੁਣ ਹੱਥ ਵੀ ਥੋੜਾ ਵੀ ਇੱਕ ਮਰੀਜ਼ ਵੇਖ ਕੇ ਉੱਠ ਕੇ ਅਸੀਂ ਹੱਥ ਧੋਵਾਂਗੇ ਤੇ ਸਾਡੀ ਚਮੜੀ ਤੇ ਵੈਸੇ ਹੀ ਖਰਾਬ ਹੋ ਜਾਣੀ ਸੀ।
ਸਹੀ ਗੱਲ ਹੈ।
ਮੰਨ ਲਓ ਜੇ ਅਸੀਂ ਗਲਵਜ਼ ਵੀ ਪਾ ਲਿਆ ਤੇ ਅਗਲੇ ਨੂੰ ਤਾਂ ਉਹ ਵਾਇਰਸ ਸ਼ੇਅਰ ਹੋਏਗਾ ਨਾ।
ਬਿਲਕੁਲ।
ਕਈ ਵਾਰੀ ਹੁਣ ਆਪਣਾ ਰਿਸ਼ਤਾ ਹੀ ਇਦਾਂ ਦਾ।
ਲੋਕਾਂ ਦਾ ਆਪਸ ਵਿੱਚ ਵੀ ਜੇ ਨਾ ਕਰੋ, ਲੈ ਜੀ ਉਹਦੇ ਕੜੀ ਬੜੀ ਆ ਗਈ ਹੈ ਜੀ, ਉਹਦੇ ਦਿੰਦਾ ਹੀ ਨਹੀਂ ਕਿਸੇ।
ਹਾਂ, ਹੁਣ ਤਾਂ ਆਮ ਬੰਦੇ ਨਾਲ ਹੱਥ ਨਹੀਂ ਮਿਲਾਉਂਦਾ, ਅੱਖ ਨਹੀਂ ਮਿਲਾਉਂਦਾ
ਜੀ। ਹੁਣ ਕਿੱਥੇ, ਹੁਣ ਤੇ ਗੱਲਾਂ ਹੀ ਤਾਂ ਦੀਆਂ।
Thank you doctor ਸਾਹਿਬ, ਬਹੁਤ ਕੀਮਤੀ ਨੁਕਤੇ ਸਾਂਝੇ ਕੀਤੇ ਤੁਸੀਂ, ਮਿਹਰਬਾਨੀ। ਬਿਲਕੁਲ ਦੋਸਤੋ, ਇਸ ਨੂੰ ਇਸ ਤਰ੍ਹਾਂ ਨਾ ਲਿਆ ਕਰੋ। ਸੋ ਜਿਸ ਤਰ੍ਹਾਂ ਡਾਕਟਰ ਭੱਟੀ ਸਾਹਿਬ ਨੇ ਦੱਸਿਆ, ਸੋ ਇਸ ਤਰ੍ਹਾਂ ਮਤਲਬ ਜਿਹੜੇ ਆਪਣੀਆਂ ਕੋਈ ਮਾੜੀਆਂ ਮੋਟੀਆਂ ਸਮੱਸਿਆਵਾਂ ਨੇ, ਉਹਨਾਂ ਦੇ ਬਾਰੇ ਧਿਆਨ ਰੱਖਿਆ ਕਰੋ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ 9876309655 ਤੇ ਤੁਸੀਂ ਮੰਗਵਾ ਸਕਦੇ ਹੋ।